ਤੂੰ ਕੋਈ ਗੱਲ ਕਹਿਣਾ ਚਾਹੁੰਦਾ?
ਬਸ ਸਹਿਮਤ ਆ ਬਾਈ ਬਾਈ।
ਤੂੰ ਤਾਂ ਸਾਰਿਆਂ ਨਾਲ ਹੀ ਸਹਿਮਤ ਹੈ। ਤੂੰ ਸਹਿਮਤ ਕਿਹਦੇ ਨਾਲ ਮੈਨੂੰ ਐ ਦੱਸ ਯਾਰ, ਹੈਂ? ਕੋਈ ਬੌਲੀਆਂ ਗੱਲਾਂ ਕਰ, ਕੋਈ ਕੋਈ ਗੱਲ ਬਸ ਨਾ ਕੋਈ।
ਹਾਂ, ਬਸ ਸੈੱਟ ਆ ਬਾਈ।
ਸੈੱਟ ਤਾਂ ਹੈਗਾ, ਮੈਨੂੰ ਪਤਾ ਹੈ।
ਅੱਜ ਕੱਲ੍ਹ ਤਾਂ ਯਾਰ ਸਿਗਨੇਚਰਾਂ ਦਾ ਦੌਰ ਚੱਲੀ ਜਾਂਦਾ ਐ ਯਾਰ।
ਸਿਗਨੇਚਰ ਦਾ ਦੌਰ ਚੱਲਦਾ ਹੈ। ਇੱਕ ਜਿਵੇਂ ਕਈ ਵਾਰੀ ਬੰਦੇ ਨੇ ਅੱਖ ਕਢਾਉਣੀ ਹੋਵੇ, ਅੱਖ ਕਢਾਉਣ ਲਈ ਕਿਹੜਾ ਨਸ਼ਾ ਵਰਤਿਆ ਜਾਂਦਾ ਹੈ?
ਹੁਣ ਤਾਂ ਬਾਈ ਫੀਮ ਹੀ ਚੱਲਦੀ ਆ।
ਨਹੀਂ, ਮੈਂ ਡੇਲੀ ਗੁਰਦੁਆਰੇ ਜਾਂਦੀ ਹਾਂ, ਹੁਣ ਵੀ ਜਾਂਦੀ ਹਾਂ। ਵੀ ਚੱਲ ਨਾ ਮੰਮੀ ਕਹਿੰਦੇ ਨੇ ਵੀ ਕੋਈ ਨਾ, ਵੀ ਸਬਰ ਰੱਖਣਾ, ਵੀ ਸਬਰ ਕਰਨਾ ਚਾਹੀਦਾ। ਐ ਤਾਂ ਨਹੀਂ ਵੀ ਜੇ ਹੁਣ ਰੱਬ ਨੇ ਇੱਕ ਵਿਸ਼ ਨਹੀਂ ਪੂਰੀ ਕੀਤੀ ਤਾਂ ਭੁੱਲ ਜਾਓ ਰੱਬ ਨੂੰ।
ਹੂੰ ਫਿਰ ਇਹ ਵੀ ਤੁਸੀਂ ਕਿਹਾ ਹੋਣਾ ਵੀ ਸਬਰ ਦਾ ਫਲ ਮਿੱਠਾ ਵੀ ਜ਼ਰੂਰ ਹੁੰਦਾ ਜੀ।
ਤਾਂ ਨਹੀਂ ਸਬਰ। ਕਿੰਨਾ ਟਾਈਮ ਸਬਰ ਕਰੀਏ ਬੰਦਾ।
ਤੁਹਾਡਾ ਸਬਰ ਦਾ ਫਲ ਮਿੱਠਾ, ਤੁਹਾਡਾ ਕੌੜਾ ਨਿਕਲ ਗਿਆ ਜੀ, ਹੈਂ?
ਤਾਰੀਫ ਮਤਲਬ ਉਹ ਗੁੱਸਾ ਕੰਟਰੋਲ ਕਰ ਲੈਂਦੇ ਆ, ਮੈਂ ਥੋੜ੍ਹਾ ਜ਼ਿਆਦਾ ਕਰਦੀ ਹਾਂ।
ਤੁਸੀਂ ਗੁੱਸਾ ਜ਼ਿਆਦਾ ਕਰਦੇ ਹੋ ਜੀ। ਇੱਕ ਤਾਂ ਉਹਦੀ ਉਹਨੂੰ ਪਤਾ ਲੱਗ ਗਿਆ ਨਾ ਵੀ ਪੂਰਾ ਰੂਹ ਧਾਰ ਲਿਆ ਅੱਜ ਤਾਂ, ਅੱਜ ਨਹੀਂ ਛੱਡਦੀ।
ਸਿਚੁਏਸ਼ਨ ਨੂੰ ਸੰਭਾਲ ਲੈਂਦੇ ਨੇ।
ਕਹਿੰਦੀ ਪਛਤਾਏਗਾ ਤੂੰ, ਮੈਨੂੰ ਪਿਆਰ ਨਾ ਕਰ।
ਹੂੰ
ਮੈਂ ਕਿਹਾ ਸਾਰੀ ਉਮਰ ਰੋਏਂਗੀ, ਇਨਕਾਰ ਨਾ ਕਰ।
ਕਿਤੇ ਨਾ ਕਿਤੇ ਹੈ ਨਾ ਆਪਾਂ ਮੰਮੀ ਡੈਡੀ ਨੂੰ ਪਿਆਰ ਕਰਦੇ ਵਾ।
ਹੂੰ
ਜਦੋਂ ਆਪਾਂ ਵੱਡੇ ਹੋ ਜਾਂਦੇ ਵਾ, ਇੱਦਾਂ ਹੁੰਦਾ ਵਾ ਆਪਾਂ ਨੂੰ ਵੀ ਨਹੀਂ, ਦਾਦੀ ਜੀ ਤਾਂ ਇੱਦਾਂ ਹੀ ਬੋਲਣ ਡੇ ਵਾ, ਆਪਾਂ ਇੱਦਾਂ ਨਹੀਂ ਜਾਣਾ ਵਾ, ਇੱਧਰ ਨਹੀਂ, ਇੱਦਾਂ ਨਹੀਂ ਕਰਨਾ ਵਾ। ਪਰ ਨਹੀਂ, ਉਹਨਾਂ ਦਾ ਉਹ ਅਸਲ ਐਕਸਪੀਰੀਅੰਸ ਹੁੰਦਾ ਵਾ ਮੇਰੇ ਅਕੋਰਡਿੰਗ ਵੀ ਮਤਲਬ ਆਪਾਂ ਨੂੰ ਉਹਨਾਂ ਦੀ ਹਰ ਇੱਕ ਗੱਲ ਮੰਨਣੀ ਚਾਹੀਦੀ ਵਾ।
ਹੂੰ ਹੂੰ ਹੁਣ ਤਾਂ ਕੀ ਸਿਸਟਮ ਬਣ ਗਿਆ ਦੇਖ, ਜਿਹੜਾ ਬੋਲਦਾ ਹੈ ਉਹ ਮਾਰਿਆ ਜਾਂਦਾ ਹੈ, ਜਿਹੜਾ ਨਹੀਂ ਬੋਲਦਾ ਉਹ ਮਾੜਾ ਵੱਜਦਾ ਹੈ। ਅੱਲਾ ਕਹਿੰਦਾ ਬੋਲਦਾ ਕਿਉਂ ਨਹੀਂ? ਕਰੇ ਕੀ ਬੰਦਾ ਵੀ ਪੰਜਾਬ ਦੇ ਵਿੱਚ ਇਹ ਵੀ ਚੱਕਰ ਵਾਲਾ ਪੈ ਗਿਆ ਨਾ।
ਬਈ ਆਪਣੇ ਗੁਰੂਆਂ ਤੇ ਚੱਲਦਾ ਆ ਰਿਹਾ, ਆਪਾਂ ਆਪਦੇ ਦਮ ਤੇ ਖੜਾਂਗੇ, ਮਰਨਾ ਮਰਾਉਣਾ ਕੋਈ ਚੱਕਰ ਨਹੀਂ, ਆਪਾਂ ਡਰਦੇ ਨਹੀਂ।
ਹੂੰ
ਸ਼ਹੀਦੀਆਂ ਆਪਣੀਆਂ ਸ਼ੁਰੂ ਤੋਂ ਹੀ ਹੋ ਰਹੀਆਂ ਬਈ, ਤੂੰ ਆਪ ਹੀ ਦੇਖ ਸਕਦਾ ਸ਼ੁਰੂ ਤੋਂ ਸ਼ਹੀਦੀਆਂ, ਆਪਣਾ ਪੰਜਾਬ ਹੀ ਸ਼ਹੀਦੀਆਂ ਤੋਂ ਚੱਲ ਰਿਹਾ।
ਬਿਲਕੁਲ ਬਈ ਬਿਲਕੁਲ। ਲਓ ਵੀ ਮਿੱਤਰੋ, ਇੰਡੋ ਕੈਨੇਡੀਅਨ ਇੰਸਟੀਚਿਊਟ ਹੈ ਜੀ ਮਾਨਸੇ ਵਿੱਚ ਪੈਂਦਾ। ਸੋ ਬਹੁਤ ਸੋਹਣੀ ਜਿਹੜੀ ਵੀਡੀਓ ਸ਼ੂਟ ਹੈ ਉਹ ਹੋ ਰਹੀ ਹੈ ਤੇ ਇੱਧਰ ਸਾਡਾ ਨਾਮ ਭਰਾ ਹੈਗਾ ਤੇ ਬੜਾ ਹੀ ਸੋਹਣਾ ਬਾਈ ਲਿਖਦਾ ਵੀ ਹੈ ਤੇ ਗਾਉਂਦਾ ਵੀ ਹੈ। ਸੋ ਮੈਂ ਕਹਿੰਦਾ ਬਹੁਤੀ ਗੱਲਾਂ ਨਾ ਕਰਦੇ, ਪਰ ਜਿਹੜਾ ਬਾਈ ਤੋਂ ਪਹਿਲਾਂ ਗਾਣਾ ਉਹ ਜ਼ਰੂਰ ਸੁਣੀਏ। ਆਉਣ ਦੋ ਮੇਰਾ ਭਰਾ।
ਸੁਣਾਵਾ ਬਈ? ਮੇਰਾ ਗਲਾ ਜਿਹਾ ਖਰਾਬ ਹੋ ਰਿਹਾ ਯਾਰ ਅੱਜ, ਬਿਮਾਰ ਜਿਹਾ ਮੈਂ।
ਹਾਂਜੀ ਬਾਈ, ਆਉਣ ਦੋ, ਆਉਣ ਦੋ, ਕੋਈ ਚੱਕਰ ਨਹੀਂ ਬਾਈ, ਕੋਈ ਚੱਕਰ ਨਹੀਂ।
ਹੁਣੀ ਤੂੰ ਖੱਬੇ ਗੋਟੇ ਉੱਤੇ ਬੰਨੇ ਘੜੀਆਂ ਰਕਾਨੇ, ਸੱਜੇ ਹੱਥ ਨਾਲ ਗੱਲ ਹੀ ਆ ਕਰੇ ਸੋਹਣੀਏ।
ਹੂੰ
ਤੇਰਾ ਨਖਰਾ ਤਾਂ ਪਹਿਲਾਂ ਹੀ ਨਹੀਂ ਮਾਣ ਸੀ ਰਕਾਨੇ, ਅੱਬ ਪੋਚ ਪੋਚ ਗੱਡੀ ਵਿੱਚੋਂ ਧਰੇ ਸੋਹਣੀਏ।
ਹੂੰ
ਜੇ ਗੱਲ ਇੱਥੇ ਦੀ ਕਰਾਂ ਮੈਂ ਗੱਲ ਹੋਰ ਹੀ ਹੋਣੀ ਆ, ਨੀ ਤੂੰ ਨਿੱਤ ਹੀ ਆ ਮੇਰੇ ਨਾਲ ਲੜੀ ਹੁੰਦੀ ਸੀ। ਇੱਥੇ ਟਿਮ ਤੋਂ ਬਗੈਰ ਨਾ ਤੂੰ ਪੀਂਦੀ ਬਿੱਲੋ ਕੌਫੀ, ਇੱਥੇ ਚਾਹ ਵਾਲੇ ਖੋਖੇ ਕੋਲ ਖੜੀ ਹੁੰਦੀ ਸੀ। ਤੇਰੇ ਬਦਲ ਗਏ ਤੌਰ ਤੇ ਤਰੀਕੇ ਅੱਜ ਕੱਲ, ਬੰਦਾ ਆਮ ਤਾਂ ਤੂੰ ਕੁੜੇ ਹੁਣ ਜਾਣਨਾ ਹੀ ਨਹੀਂ। ਜਾ ਕੇ ਕੈਲਗਰੀ ਛੱਡ ਗਈ ਸਟੈਂਡ ਕੁੜੀਏ, ਜੇ ਕਿਤੇ ਹੋ ਗਈ ਪੱਕੀ ਫਿਰ ਤਾਂ ਪਛਾਣਨਾ ਹੀ ਨਹੀਂ। ਜਾ ਕੇ ਕੈਲਗਰੀ ਛੱਡ ਗਈ ਸਟੈਂਡ ਕੁੜੀਏ, ਜੇ ਕਿਤੇ ਹੋ ਗਈ ਪੱਕੀ ਫਿਰ ਤਾਂ ਪਛਾਣਨਾ ਹੀ ਨਹੀਂ।
ਕਿਆ ਬਾਤ ਹੈ ਬਾਈ, ਤੁਹਾਡੇ ਨਾਲ ਤਾਂ ਬਾਹਲੇ ਵਾਪਰਦੇ ਨੇ, ਮੈਂ ਲਾ ਲਿਆ ਹਿਸਾਬ।
ਨਾ ਮੱਥੇ ਤੇ ਟਿੱਕਾ ਤੇਰੇ ਸੋਹਣਾ ਲੱਗੇ, ਜਿਵੇਂ ਚੰਨ ਚਾਨਣੀ ਰਾਤ ਨੂੰ ਲਿਸ਼ਕਾਂ ਮਾਰੇ।
ਹੂੰ ਕੀ
ਤੇਰੇ ਹਾਸੇ ਨੇ ਜੋ ਫੁੱਲ ਖਿਲਦੇ, ਤੇਰੇ ਬੁੱਲ ਗੁਲਾਬ ਦੀਆਂ ਪੱਤੀਆਂ ਵਰਗੇ।
ਹੂੰ
ਰੰਗ ਸਾਵਲਾ ਤੇਰਾ ਏ, ਨਾ ਗੋਰਾ ਏ ਨਾ ਕਾਲਾ ਏ।
ਹੂੰ
ਠੋਡੀ ਤੇ ਜੋ ਕਾਲਾ ਤਿਲ ਤੇਰੇ, ਸੱਚੀ ਜੱਚਦਾ ਵਾਲਾ ਏ।
ਹੂੰ
ਜ਼ੁਲਫਾਂ ਤੇਰੀਆਂ ਕਤਲ ਕਰਦੀਆਂ, ਇੱਕ ਅੱਗ ਲਾਉਣਾ ਮਸ਼ਕਾਰਾ ਏ।
ਹੂੰ ਹੂੰ
ਤੇਰੀ ਕੀ ਮੈਂ ਸਿਫਤ ਕਰਾਂ, ਰੱਬ ਨੇ ਜਿਸ ਦੀ ਝੋਲੀ ਪਾਇਆ, ਤੇਰਾ ਪਿਓ ਸੱਚੀ ਕਰਮਾਂ ਵਾਲਾ ਏ, ਤੇਰਾ ਪਿਓ ਸੱਚੀ ਕਰਮਾਂ।
ਹੂੰ ਕਿਆ ਬਾਤ ਹੈ, ਬਹੁਤ ਡੂੰਘੀ ਕਲਮ ਆ ਬਈ ਯਾਰ ਭਰਾ ਤੇ।
ਕਹਿੰਦੀ ਪਛਤਾਏਗਾ ਤੂੰ, ਮੈਨੂੰ ਪਿਆਰ ਨਾ ਕਰ।
ਹੂੰ
ਮੈਂ ਕਿਹਾ ਸਾਰੀ ਉਮਰ ਰੋਏਂਗੀ, ਇਨਕਾਰ ਨਾ ਕਰ।
ਇਹ ਵੀ ਮੁੰਡੇ ਐ ਯਾਰੀ ਨਿਭਾਉਂਦੇ ਆ, ਇਹ ਸਿਸਟਮ ਆ ਨਾ।
ਹਾਂਜੀ ਹਾਂਜੀ।
ਕੁੜੀਆਂ ਦੀ ਅਸਲ ਯਾਰੀ ਦੀ ਸੱਚਾਈ ਕੀ ਹੈ? ਵੀ ਕੁੜੀਆਂ ਦਾ ਵੀ ਐਵੇਂ ਯਾਰੀ ਵਾਲਾ ਸਿਸਟਮ ਹੁੰਦਾ ਜੀ ਪ੍ਰੋਪਰ?
ਮੈਂ ਕਹਿੰਦੀ ਹਾਂ ਵੀ ਲਿੰਕ 'ਚ ਕੁੜੀਆਂ ਰੱਖਣੀਆਂ ਨਹੀਂ ਚਾਹੀਦੀਆਂ ਜੀ। ਮੇਰੇ ਨਾਲ ਹੈ ਨਾ ਪਲੱਸ ਟੂ 'ਚ ਹੋਈ ਸੀਗੀ, ਮੇਰੇ 'ਤੇ ਖੁਦ ਮੁਸੀਬਤ ਪਈ ਸੀਗੀ ਅਤੇ ਹੈ ਨਾ ਮੇਰੀ ਜਿਹੜੀ ਸਭ ਤੋਂ ਵਧੀਆ ਫਰੈਂਡ ਸੀਗੀ, ਮੇਰੇ ਨਾਲ ਹੀ ਰਹਿੰਦੀ ਹੁੰਦੀ ਸੀਗੀ, ਉਹਨੇ ਮੈਨੂੰ ਪਿੱਛੇ ਹਟਾਉਣ ਦੀ ਕੋਸ਼ਿਸ਼ ਕੀਤੀ ਹੈ ਨਾ।
ਹੂੰ
ਉਹਨੇ ਇਹੋ ਜਿਹੀਆਂ ਸੌਹਾਂ ਖਾਧੀਆਂ ਵੀ ਹੈ ਨਾ ਅਰਸ਼ ਗਲਤ ਰਹੇ, ਵੀ ਹੈ ਨਾ ਸਾਰਿਆਂ ਨੂੰ ਐਂ ਲੱਗੇ ਵੀ ਇੱਕ ਤਾਂ ਇਹ 'ਤੇ ਮੁਸੀਬਤ ਪਈ ਹੋਈ ਆ, ਵੀ ਹੈ ਨਾ ਇਹ ਪੂਰਾ ਗਲਤ ਸਾਬਿਤ ਹੋਵੇ।
ਹੂੰ
ਅਤੇ ਹੈ ਨਾ ਉਹਨਾਂ ਦੀ ਮੰਮੀ ਦੀ ਸਹੁੰ ਵੀ ਖਾ ਲਈ ਸੀ, ਜਿਹੜੀ ਆਪਾਂ ਕਹਿੰਦੇ ਵੀ ਮੰਮੀ ਇੰਨੀ ਇੰਪੋਰਟੈਂਟ ਹੁੰਦੀ ਹੈ ਵੀ ਆਪਾਂ ਝੂਠੀ ਸਹੁੰ ਨਹੀਂ ਖਾਂਦੇ ਹੁੰਦੇ, ਉਹਦੀ ਸਹੁੰ ਵੀ ਖਾ ਲਈ ਸੀ ਉਹਨੇ, ਸਿਰਫ ਐਂ ਵੀ ਅਰਸ਼ ਪਿੱਛੇ ਹੀ ਰਹੇ ਬਸ, ਵੀ ਮੂਹਰੇ ਨਾ ਆਵੇ, ਵੀ ਕਿਤੇ ਊਂ ਮੁਸੀਬਤ ਪਈ ਹੋਈ ਆ।
ਹੂੰ
ਅਤੇ ਬਾਅਦ 'ਚ ਮੈਂ ਤਾਂ ਕੁਛ ਬੋਲੀ ਵੀ ਨਹੀਂ ਸੀ, ਕਹਿੰਦੇ ਨਹੀਂ ਹੁੰਦੇ ਵੀ ਸਬਰ ਰੱਖਣਾ ਚਾਹੀਦਾ ਗਾ, ਮੈਂ ਸਬਰ ਰੱਖਿਆ।
ਹੂੰ
ਬਾਅਦ 'ਚ ਹੁਣ ਦੀ ਗੱਲ ਹੈਗੀ, ਉਹਨੇ ਇੱਕ ਹੋਰ ਵੀ ਇਹੋ ਜਿਹੀ ਗੱਲ ਕਰਤੀ ਸੀ ਜਿਹਦੇ ਕਾਰਨ ਉਹ ਖੁਦ ਆਪ ਹੀ ਗਲਤ ਹੋ ਗਈ ਸੀ। ਪਿਛਲੀਆਂ ਗੱਲਾਂ ਵੀ ਸਾਰੀਆਂ ਨੂੰ ਪਤਾ ਲੱਗ ਗਈਆਂ ਵੀ ਉਹ ਗਲਤ ਹੀ ਹੈ।
ਹੂੰ
ਬਾਅਦ 'ਚ ਫਿਰ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਅਰਸ਼ ਹੀ ਸਹੀ ਸੀਗੇ, ਵੀ ਨਹੀਂ ਲਿੰਕ 'ਚ ਨਹੀਂ ਰੱਖਣੀਆਂ ਚਾਹੀਦੀਆਂ ਕੁੜੀਆਂ। ਮੈਂ ਬਹੁਤ ਘੱਟ ਰੱਖਦੀ ਹੈਗੀ, ਇੱਕ ਦੋ ਹੀ ਮੇਰੀਆਂ ਨੇ ਜਿਹੜੀਆਂ ਬੈਸਟ ਫਰੈਂਡ, ਇੱਕ ਤਾਂ ਇਹੀ ਹੈ ਜੀ ਬਸ।
ਹੂੰ ਪਿੰਡ ਕਿਹੜਾ ਜੀ?
ਮੈਂ ਪਿੰਡ ਦਲੀਏ ਵਾਲੀ ਜੀ, ਦਲੀਏ ਵਾਲੀ ਜੀ।
ਦਲੀਏ ਬਾਲੀ ਜੀ।
ਹਾਂਜੀ।
ਦਲੀਏ ਬਾਲੀ ਦੀ ਖਾਸ ਗੱਲ ਜੀ?
ਉੱਥੇ ਇੱਕ ਗੁਰਦੁਆਰਾ ਮਠਿਆਈ ਸਰ ਗੁਰਦੁਆਰਾ, ਜਿੱਥੇ ਸੁੱਖਾਂ ਪੂਰੀਆਂ ਹੁੰਦੀਆਂ ਨੇ, ਪਰ ਅੱਜ ਤੱਕ ਮੇਰੀ ਤਾਂ ਨਹੀਂ ਹੋਈ, ਪਰ ਬਹੁਤ ਜਾਣਿਆਂ ਦੀਆਂ ਹੁੰਦੀਆਂ ਨੇ।
ਚਲੋ ਜ਼ਰੂਰ ਤੁਹਾਡੀ ਵੀ ਸੁੱਖ ਜ਼ਰੂਰ ਪੂਰੀ।
ਨਹੀਂ, ਬਸ ਸੁੱਖਿਆ ਤਾਂ ਮੈਂ ਬਹੁਤ ਕੁਛ ਸੀ, ਪਰ ਪੂਰਾ ਹੀ ਨਹੀਂ ਹੋਇਆ ਕਦੇ।
ਕੀ ਕੀ ਸੁੱਖਿਆ ਕੀ ਹੈ ਜੀ? ਪੂਰਾ ਨਹੀਂ ਹੁੰਦਾ ਜੀ। ਹੈਗੀ ਮੈਂ ਜ਼ਿਆਦਾਤਰ ਤੁਹਾਡੀ ਗੱਡੀ ਬਸ ਬੈਂਡਾਂ ਤੇ ਖੜੀ ਹੈ ਜੀ, ਕਿ ਕੁਝ ਹੋਰ ਵੀ ਬਹੁਤ ਕੁਝ ਸੁੱਖਿਆ ਜੀ?
ਬਹੁਤ ਕੁਛ ਸੁੱਖਿਆ ਸੀ, ਬਸ ਪੂਰਾ ਹੀ ਨਹੀਂ ਹੋਇਆ।
ਫਿਰ ਤੁਸੀਂ ਤਨੋਂ ਮਨੋਂ ਨਹੀਂ ਸੁੱਖਦੇ ਹੋਣੇ ਜੀ
ਬਹੁਤ ਸੁੱਖਦੀ ਸੀ ਮੈਂ ਤਾਂ ਤੈਨੂੰ ਬਸ।
ਕਿਤੇ? ਮਤਲਬ ਪਤਾ ਕੀ ਚੱਕਰ, ਜ਼ਿਆਦਾਤਰ ਜਦੋਂ ਮੱਥਾ ਟੇਕਣ ਜਾਂਦੇ ਨੇ ਮਨ ਦੇ ਵਿੱਚ ਕੀ ਹੁੰਦਾ, ਕਿਤੇ ਇਹ ਤਾਂ ਨਹੀਂ ਹੁੰਦਾ ਵੀ ਪਹਿਲਾਂ ਲੰਗਰ ਵੀ ਖਾਣਾ ਜਾ ਕੇ ਜੀ?
ਨਹੀਂ ਨਹੀਂ, ਮੈਂ ਕਦੇ ਵੀ ਨਹੀਂ ਆ ਸੋਚਿਆ ਸੀ, ਮੈਂ ਤਾਂ ਬਸ ਸਿੱਧਾ ਸਾਫ ਮਨ ਨਾਲ ਜਾਂਦੀ ਹੁੰਦੀ ਸੀ, ਪਰ ਹੁਣ ਇੰਨਾ ਨਹੀਂ, ਮੈਂ ਬਸ ਹੁਣ ਤਾਂ ਇੰਨਾ ਭਰੋਸਾ ਜਿਹਾ ਨਹੀਂ ਰਿਹਾ ਮੈਂ ਪਹਿਲਾਂ।
ਹੂੰ ਸਾਹ ਮਾਰਨ ਵਾਲੇ ਮੁੜੇ ਆਉਂਦੇ ਸੀ। ਹੈਂ ਜੀ, ਰੱਬ ਤੇ ਕਿਉਂ ਨਹੀਂ ਭਰੋਸਾ ਕਰਦੇ? ਵੱਡੀ ਵੀਰੇ, ਇਹ ਤਾਂ ਬਹੁਤ ਵੱਡੀ ਗੱਲ ਕਹੀ।
ਕਰਦੀ ਸੀ, ਮੈਂ ਕਰਦੀ ਸੀ, ਬਹੁਤ ਕੀਤਾ, ਪਰ ਹੁਣ ਬਸ ਉਵੇਂ
ਨਹੀਂ ਦੇਖੋ, ਪਰਮਾਤਮਾ ਦਾ ਸਭ ਦਾ ਸਾਥ ਦਿੰਦਾ ਹੈ, ਇਹ ਤਾਂ ਹੈ ਨਹੀਂ ਵੀ ਇਹਨਾਂ ਦਾ ਸਾਥ ਜ਼ਿਆਦਾ ਦਿੰਦਾ, ਤੁਹਾਡਾ ਸਾਥ ਨਹੀਂ ਦਿੰਦਾ। ਫੇਰ ਕੀ ਚੱਕਰ ਹੈ ਜੀ?
ਉਹੀ ਬਸ।
ਕੀ ਚੱਕਰ, ਤੁਸੀਂ ਪਾਪ ਜ਼ਿਆਦਾ ਕਰਦੇ ਹੋਵੋਗੇ ਜੀ?
ਨਹੀਂ, ਮੈਂ ਡੇਲੀ ਗੁਰਦੁਆਰੇ ਜਾਂਦੀ ਹਾਂ, ਹੁਣ ਵੀ ਜਾਂਦੀ ਹਾਂ ਵੀ ਚੱਲ ਨਾ ਮੰਮੀ ਕਹਿੰਦੇ ਨੇ ਵੀ ਕੋਈ ਨਾ ਵੀ ਸਬਰ ਰੱਖਣਾ, ਵੀ ਸਬਰ ਕਰਨਾ ਚਾਹੀਦਾ, ਐ ਤਾਂ ਨਹੀਂ ਵੀ ਜੇ ਹੁਣ ਰੱਬ ਨੇ ਇੱਕ ਵਿਸ਼ ਨਹੀਂ ਪੂਰੀ ਕੀਤੀ ਤਾਂ ਭੁੱਲ ਜਾਓ ਰੱਬ ਨੂੰ।
ਹੂੰ ਫਿਰ ਇਹ ਵੀ ਤੁਸੀਂ ਕਿਹਾ ਹੋਣਾ ਵੀ ਸਬਰ ਦਾ ਫਲ ਮਿੱਠਾ ਵੀ ਜ਼ਰੂਰ ਹੁੰਦਾ ਜੀ।
ਤਾਂ ਨਹੀਂ ਸਬਰ ਕਿੰਨਾ ਕੁ ਟਾਈਮ ਸਬਰ ਕਰੀਏ ਬੰਦਾ।
ਤੁਹਾਡਾ ਸਬਰ ਦਾ ਫਲ ਮਿੱਠਾ ਨੀ, ਤੁਹਾਡਾ ਕੌੜਾ ਨਿਕਲ ਗਿਆ ਜੀ। ਹੈਂ, ਚਲੋ ਕੋਈ ਨਹੀਂ, ਹੋਰ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦੇ ਹੋ ਜੀ ਕੋਈ
ਵਿਆਹ ਬਾਰੇ ਪੁੱਛੋ
ਨਹੀਂ ਬਸ ਜੀ।
ਘਰ ਪਰਿਵਾਰ ਦੀ?
ਜੀ, ਵਿਆਹ ਬਾਰੇ ਪੁੱਛੋ ਜੀ,
ਹੈ ਜੀ, ਵਿਆਹ ਹੋ ਗਿਆ ਜੀ ਇਹਨਾਂ ਦਾ?
ਪੁੱਛ ਲਓ ਜੀ, ਦੱਸਣਗੇ।
ਉਹ ਮੈਂ ਕੀ ਪੁੱਛਾਂ ਵਿਆਹ ਬਾਰੇ, ਅਗਲੀ ਨੇ ਕਰਾਉਣਾ ਜਿੱਥੇ ਕਰਾਉਣਾ ਕਰਾ ਲੂ। ਚਲ ਪੁੱਛ ਲੈਣਾ ਜੇ ਤੁਸੀਂ ਬੜਾ ਕਹਿੰਦੇ ਜੀ। ਕੀ ਕੀ ਮਤਲਬ ਜੀ ਵਿਆਹ ਇਹਨਾਂ ਨੇ ਹੋਣਾ ਲਾ ਵਿਆਹ ਜਾਂ ਗੱਲਬਾਤ ਕੀ ਹੈ ਜੀ?
ਨਾ ਜੀ, ਇਹਦੇ ਘਰ ਦੇ ਹੁਣ ਕਰਨਗੇ ਹੀ ਇਹ। ਤਿੰਨ ਚਾਰ ਮੁੰਡਿਆਂ ਦੇ ਰਿਸ਼ਤੇ ਦਿਖਾ ਤੇ ਮੈਨੂੰ ਪੁੱਛੀ ਜਾਂਦੀ ਰਹਿੰਦੀ ਹੈ ਮੁੰਡਾ ਸੋਹਣਾ ਵਾ, ਐਵੇਂ ਵਾਗਾ।
ਆਹ ਗੱਲਾਂ ਹੁੰਦੀਆਂ ਨੇ ਕੁੜੀਆਂ ਦੀਆਂ। ਇੱਕ ਇਹ ਚ ਦੇਖੋ, ਇਹ ਚ ਕੋਈ ਸਿੱਟਾ ਨਿਕਲਿਆ ਕੋਈ? ਕੋਈ ਨੀ, ਤੂੰ ਤਾਂ ਹੌਸਲਾ ਰੱਖ। ਅੱਛੇ ਦੀ ਮੰਨ ਚੱਲ ਵੀ ਇਹਨੂੰ ਰਿਸ਼ਤੇ ਆਉਣ ਲੱਗੇ ਕੁੜੀ ਨੂੰ ਜੀ।
ਹਾਂਜੀ, ਜਦੋਂ ਕੋਈ ਮੁੰਡੇ ਦੀ ਫੋਟੋ ਮਤਲਬ ਰਿਸ਼ਤੇਦਾਰ ਭੇਜ ਦਿੰਦਾ ਸੀ, ਮੈਨੂੰ ਦਿਖਾਈ ਜਾਂਦੀ ਰਹਿੰਦੀ ਹੈਗੀ, ਠੀਕ ਹੈਗਾ, ਵਧੀਆ ਹੈਗਾ, ਤੂੰ ਦੱਸ ਦੇ ਫਿਰ ਤਾਂ ਮੈਂ ਹਾਂ ਕਰ ਦੇਣੀ, ਮੈਂ ਕਰ ਦੇਣੀ।
ਇਹ ਤੁਹਾਨੂੰ ਕੋ ਕਹਿੰਦੇ ਦੱਸਣ ਨੂੰ ਜੀ?
ਕਹਿੰਦੇ ਤੇਰੀ ਪਸੰਦ ਮੇਰੀ ਪਸੰਦ ਇੱਕੋ ਪਸੰਦ ਹੀ ਹੈ।
ਉਹ ਮੈਨੂੰ ਤੁਹਾਡੇ ਦੋਨਾਂ ਦੇ ਸ਼ੱਕ ਲੱਗਦਾ ਓਏ। ਨਹੀਂ, ਬਾਕੀ ਸਾਰਾ ਕੁਝ ਮੰਨ ਲਿਆ, ਠੀਕ ਹੈ ਜੀ। ਚਲੋ ਹੁੰਦਾ ਹੀ ਆ ਵੀ ਮੇਰੀ ਦੋਸਤ ਆ ਨਾ, ਵੀ ਮੈਂ ਇਹਨੂੰ ਜ਼ਰੂਰ ਗਾਈਡ ਕਰਾਂ ਵੀ ਭਾਈ ਆਹ ਮੁੰਡਾ ਤੇਰੇ ਲਈ ਬੈਸਟ ਹੈ ਜੀ।
ਹਾਂਜੀ। ਹਾਂਜੀ, ਇਹਨੂੰ ਐ ਹੁੰਦਾ ਵੀ ਜੇ ਮੈਂ ਨਿੰਦਤਾ ਫਿਰ ਐਂ ਆਖਣਗੇ ਵੀ ਸਾਰੀਆਂ ਸਹੇਲੀਆਂ ਨੇ ਨਿੰਦਤਾ, ਵੀ ਫਿਰ ਮੈਨੂੰ ਸੋਹਣਾ ਨਹੀਂ ਲੱਗਣਾ, ਐ ਵੀ ਘਰ ਦੇ ਕੀ ਆਖਣਗੇ, ਫਿਰ ਐ ਸਾਰਾ ਕੁਝ ਹੋ ਜਾਂਦਾ ਵੀ ਇਹਨਾਂ ਨੂੰ ਨਹੀਂ ਪਸੰਦ ਆਇਆ ਹੈਗਾ ਜੀ ਇਹਦਾ।
ਰਿਸ਼ਤਾ ਕਿਉਂ ਲੱਭਣ ਲੱਗੇ ਜੀ? ਕਿੰਨੀ ਕੁ ਉਮਰ ਹੋ ਗਈ ਤੁਹਾਡੀ ਜੀ?
ਉਮਰ ਤਾਂ ਮੇਰੀ ਉੱਨੀ ਸਾਲ ਹੋ ਗਈ, ਬਸ ਉਵੇਂ ਹੀ ਕਰਦੇ ਹੁਣ ਜਦੋਂ ਮਤਲਬ ਵੀ ਪੀਟੀ ਕਰ ਲਈ, ਉਸ ਤੋਂ ਬਾਅਦ ਕਹਿੰਦੇ ਵਿਆਹ ਕਰਕੇ ਤੋਰਾਂਗੇ।
ਹੂੰ ਇੱਕ ਇਹ ਇਹ- ਇਹ ਗੱਲ ਮੈਂ ਜ਼ਰੂਰ ਪੁੱਛੂੰਗਾ, ਮਾੜਾ ਮਾਈਕ ਫੜੋ ਜੀ ਨਾ। ਇੱਕ ਜਿਵੇਂ ਹੁਣ ਮੁੰਡੇ ਹੁੰਦੇ ਆ ਜੀ, ਜ਼ਿਆਦਾਤਰ ਮੁੰਡੇ ਚਲੋ ਬੈਂਡ ਆਏ ਜੀ ਚੰਗੀ ਗੱਲ ਹੈ, ਲਾ ਕੇ ਫੈਲਾ।
ਹਾਂਜੀ।
ਜੇ ਨਹੀਂ ਬੈਂਡ ਆਏ ਤਾਂ ਮੁੰਡੇ ਨੂੰ ਇੱਕ ਆਪਸ਼ਨ ਹੈਗੀ ਵੀ ਮੁੰਡਾ ਕੁੜੀ ਨਾਲ ਵਿਆਹ ਕਰਾ ਕੇ ਚੱਲ ਜੂਗਾ ਨਾ ਜੀ। ਕਿਤੇ ਨਾ ਕਿਤੇ ਇੱਕ ਕੁੜੀ ਦੇ ਵੀ ਅਰਮਾਨ ਹੁੰਦੇ ਆ ਜੀ ਵੀ ਯਾਰ ਜੇ ਮੈਂ ਇਕੱਲੀ ਜਾਊਂਗੀ ਤਾਂ ਮੈਂ ਐਵੇਂ ਐਵੇਂ ਜ਼ਰੂਰ ਕਰਦੀ ਨਾ।
ਹਾਂਜੀ।
ਕੀ ਸੋਚਿਆ ਕੀ ਸੀਗਾ ਕਿ ਹੁਣ ਤੁਹਾਡੀ ਇੱਕ ਮਜਬੂਰੀ ਹੈ ਜਾਂ ਐ ਵੀ ਨਹੀਂ ਕਰਾਉਣਾ ਹੀ ਕਰਾਉਣਾ?
ਮੈਂ ਤਾਂ ਸੋਚਿਆ ਨਹੀਂ ਸੀ ਵੀ ਮੈਂ ਬਾਹਰ ਜਾਣਾ, ਮੇਰੇ ਤਾਂ ਬਿਲਕੁਲ ਵੀ ਡਰੀਮ ਸੀ। ਮੈਂ ਤਾਂ ਸੋਚਿਆ ਸੀ ਮੈਂ ਪੁਲਿਸ ਬਣਨਾ ਗਾ, ਸ਼ੁਰੂ ਸ਼ੁਰੂ ਤੋਂ ਹੀ ਮੈਂ ਸੋਚਦੀ ਹੁੰਦੀ ਸੀ। ਪਰ ਮੇਰੇ ਤਾਇਆ ਜੀ ਦੀ ਕੁੜੀ ਕਰਦੇ ਸੀ ਹੈ ਨਾ, ਉਸ ਤੋਂ ਬਾਅਦ ਉਹ ਆਈਲੈਟਸ ਕਰਨ ਲੱਗ ਗਏ, ਫਿਰ ਮੈਨੂੰ ਐਂ ਲੱਗਦਾ ਸੀ ਵੀ ਮੈਂ ਵੀ ਕਰਾਂ ਹੈ ਨਾ, ਜਦੋਂ ਮੇਰੇ ਤਾਇਆ ਜੀ ਦੀ ਕੁੜੀ ਜਾਣਗੇ ਫਿਰ ਮੈਨੂੰ ਐਂ ਕਹਿਣਗੇ ਵੀ ਇਹਨਾਂ ਦੇ ਜਵਾਕ ਤਾਂ ਹੀ ਫਿਰਦੇ ਰਹਿੰਦੇ ਨੇ, ਮੈਂ ਵੀ ਕਰਾਂ।
ਹੂੰ
ਫਿਰ ਉਸ ਤੋਂ ਬਾਅਦ ਮੈਂ ਕਰਨ ਲੱਗ ਗਈ।
ਹੂੰ
ਇੰਨਾ ਮੈਨੂੰ ਕੋਈ ਇੰਟਰਸਟ ਨਹੀਂ ਸੀ ਵੀ ਮੈਂ ਬਾਹਰ ਜਾਵਾਂ, ਹੁਣ ਵੀ ਨਹੀਂ ਮੈਨੂੰ ਤਾਂ ਬਸ।
ਇਸ ਚੀਜ਼ ਦਾ ਕੋਈ ਬੜਾ ਪ੍ਰੈਸ਼ਰ ਤਾਂ ਨਹੀਂ ਵੀ ਯਾਰ ਮੈਂ ਹਜੇ ਵਿਆਹ ਨਹੀਂ ਕਰਾਉਣਾ ਸੀਗਾ?
ਬਸ ਉਹ ਤਾਂ ਹੁਣ ਤੱਕ ਘਰਦੇ ਕਹਿੰਦੇ ਨੇ ਵੀ ਚੱਲ ਜਦੋਂ ਕਹੀ ਉਦੋਂ ਹੀ ਕਰ ਦਾਂਗੇ।
ਹਾਂ, ਉੱਨੀ ਸਾਲ ਦੀ ਏਜ ਹੋ ਗਈ ਜੀ ਹੈ ਨਾ। ਤੇ ਫਿਰ ਰਿਜੈਕਟ ਤੁਸੀਂ ਕਰਦੇ ਹੋ ਜੀ?
ਮੇਰੇ ਤੱਕ ਤਾਂ ਗੱਲ ਪਹੁੰਚਦੀ ਨਹੀਂ, ਮੰਮੀ ਕਰ ਦਿੰਦੇ ਨੇ।
ਇੱਕ ਗੱਲ ਮੈਂ ਦੇਖ ਲਈ, ਇਹਦਾ ਘਰ ਬਸ ਜਾਂਦਾ, ਇਹਨੇ ਪੱਟਿਆ।
ਨਹੀਂ ਪੱਟਿਆ।
ਇਹ ਉਹ ਚੜੇਲ ਹੈ ਮਿੱਤਰੋ ਜਿਹੜੀ ਇਹਦਾ ਘਰ ਬਸਣ ਨਹੀਂ ਦਿੰਦੀ। ਹਾਂ, ਤੈਨੂੰ ਚੰਦਰੀਆ ਕੀ ਮਿਲਦਾ ਹੈ? ਮਜ਼ਾਕ ਕਰਦੇ ਜੀ। ਕੀ ਕੀ ਚੱਕਰ ਕੀ ਹੈ ਵੀ ਤੁਹਾਨੂੰ ਨਹੀਂ ਲੱਗਦਾ ਵੀ ਯਾਰ ਵਧੀਆ ਸਮਾਂ ਵਿਆਹ ਹੋ, ਵਿਚਾਰੀ ਕੈਨੇਡਾ ਜਾਂਦੀ ਹੋ ਜੂ
ਮੈਂ ਤਾਂ ਕਿਹਾ ਸੀਗਾ ਜੀ ਕਰਾ ਲਾ ਵਿਆਹ, ਇਹੀ ਨਹੀਂ ਮੰਨਦੀ ਹੈਗੀ, ਉਮਰ ਛੋਟੀ ਆ, ਮੈਂ ਤਾਂ ਕਿਹਾ ਵਧੀਆ ਵਿਆਹ ਦੇਖ ਲਾਂਗੇ।
ਨਾ? ਰਿਜੈਕਟ ਕੌਣ ਕਰਦਾ ਮੁੰਡੇ?
ਕੀ ਕਰਦੀ।
ਇਹੀ ਕਰਦੇ ਨੇ ਜੀ ਤੁਸੀਂ?
ਜਿਹੜੇ ਸੋਹਣੇ ਜਿਹੜੇ ਸੋਹਣੇ ਨੀ ਲੱਗਦੇ ਮੈਂ ਕਰ ਦਿੰਦੀ।
ਅੱਛਾ, ਤੁਸੀਂ ਆਪਦੀ ਫਰੈਂਡ ਲਈ ਕਿੱਦਾਂ ਦਾ ਮੁੰਡਾ ਚਾਹੁੰਦੇ ਵੀ ਮੇਰੀ ਫਰੈਂਡ ਦਾ ਇਦਾਂ ਦੇ ਮੁੰਡੇ ਨਾਲ ਵਿਆਹ ਹੋਣਾ ਚਾਹੀਦਾ ਜੀ?
ਤੁਸੀਂ
ਵਿੱਚ ਮੁੰਡੇ ਬਥੇਰੇ ਸੋਹਣੇ ਸੋਹਣੇ ਬੈਠੇ ਆ। ਕੀ ਹਾਲ ਨੇ ਬਾਈ ਜੀ? ਮਿਲਣਾ ਭੁੱਲ ਗਿਆ ਸੀ ਪਹਿਲਾਂ। ਹਾਂਜੀ,
ਮੈਂ ਮੈਂ ਵੀ ਵੀ ਕਿਵੇਂ ਦਾ ਮੁੰਡਾ ਚਾਹੁੰਦੀ ਹਾਂ ਵੀ ਇਹਦੇ ਨਾਲ ਵਿਆਹ ਹੋਵੇ।
ਹਾਂ ਹਾਂ, ਇਹਦੇ ਵਾਸਤੇ ਪੁੱਛਿਆ ਜੀ।
ਅੱਛਾ ਜੀ।
ਲੈ ਵੱਡੇ ਵੀਰੇ ਸੁਣ ਲਿਓ ਹੁਣ, ਆਹ ਕੰਮ ਦੀ ਗੱਲਾਂ ਹੁੰਦੀਆਂ ਨੇ, ਤੁਹਾਨੂੰ ਦੱਸਾਂ ਮੈਂ। ਹਾਂਜੀ,
ਬਸ ਵੀ ਹਨਾ ਵਧੀਆ ਹੋਵੇ, ਵੀ ਵਰਤਣ ਵਾਲਾ ਹੋਵੇ, ਲੜਾਈ ਝਗੜਾ ਨਾ ਕਰਿਆ ਕਰੇ ਇਹਦੇ ਨਾਲ ਵੀ।
ਬਰਤਨ ਵਾਲਾ ਕਿਹਦੇ ਨਾਲ ਹੋਵੇ ਜੀ?
ਵਰਤਣ ਵਾਲਾ ਸਾਰਿਆਂ ਨਾਲ ਹੀ ਹੋਵੇ, ਇਹਨੂੰ ਪਤਾ ਸਾਡੇ ਕੋਲ ਹੀ ਨਾ ਆਉਣ ਦਿਆ ਕਰੀ।
ਇਹਦਾ ਮਕਸਦ ਕੁਝ ਹੋਰ ਹੈ ਓਏ।
ਨਹੀਂ, ਬਰਤਨ ਨੂੰ ਤਾਂ ਚੱਲ ਬਾਅਦ ਦੀਆਂ ਗੱਲਾਂ ਨੇ, ਬਰਤਨ ਵਰਤਾਉਣਾ ਪਹਿ- ਪਹਿਲਾਂ ਮੁੱਖ ਦੀ ਗੱਲ ਤੇ ਆ ਵੀ ਹਾਂ, ਇਦਾਂ ਦਾ ਭਈ ਮੁੰਡਾ ਹੋਣਾ ਚਾਹੀਦਾ ਮੇਰੀ ਫਰੈਂਡ ਵਾਸਤੇ।
ਹਾਂਜੀ। ਬਸ ਇਹ ਇਹਦੀ ਏਜ ਦਾ ਹੋਣਾ ਚਾਹੀਦਾ ਜੀ, ਇਹਦੇ ਵਾਂਗੂ ਹੀ ਨੇਚਰ ਹੋਣਾ ਚਾਹੀਦਾ ਜੀ।
ਕੁਆਲਿਟੀਆਂ ਗਿਣਾਓ ਜੀ, ਕੁਆਲਿਟੀਆਂ। ਠੀਕ ਹੈ। ਹੂੰ, ਕਿੱਦਾਂ ਦਾ ਨੇਚਰ ਹੈ ਜੀ ਇਹਦਾ?
ਇਹਦਾ ਸੀਰੀਅਸ ਵਾਲਾ ਰਹਿੰਦੀ ਹੈ ਜੀ ਇਹ।
ਸੀਰੀਅਸ ਵਾਲਾ ਰਹਿੰਦੀ ਹੈ ਜੀ।
ਹਾਂਜੀ।
ਠੀਕ ਹੈ ਜੀ, ਦੋ।
ਤੇ ਬਸ ਇਹਨੂੰ ਸਮਝਣ ਵਾਲਾ ਹੋਣਾ ਚਾਹੀਦਾ ਜੀ, ਤੇ ਜਿੱਥੇ ਵੀ ਇਹਨੂੰ ਕਹੇ ਵੀ ਜਿਵੇਂ ਇਹ ਕਹੇ ਵੀ ਹਨਾ ਵੀ ਮੈਨੂੰ ਇਹ ਚੀਜ਼ ਚਾਹੀਦੀ ਹੈ ਵੀ ਹਨਾ ਵੀ ਸਮਝੇ ਹੀ ਇਹਨੂੰ ਹਰ ਗੱਲ ਤੇ ਵੀ ਠੀਕ ਆ, ਮਨਾ ਨਾ ਕਰੇ ਕਿਸੇ ਚੀਜ਼ ਤੋਂ ਜੀ।
ਬਸ ਮੈਂ ਲਾ ਲਿਆ ਹਿਸਾਬ। ਇਹ ਪਤਾ ਕੀ ਚੱਕਰ ਹੈ, ਇਹ ਇਹਦੇ ਲਈ ਤਾਂ ਤੁਸੀਂ ਲੱਭਦੇ ਨਾ, ਉਹਦਾ ਵਿਚਾਰੇ ਦਾ ਕੀ ਬਣੂਗਾ ਜੀ ਫਿਰ? ਉਹਦਾ ਵੀ ਸੋਚਣਾ ਪੈਣਾ ਨਾ ਜੀ।
ਉਹ ਆਪੇ ਮੈਨੇਜ ਕਰੂਗਾ ਜੀ, ਚੱਲਣੀ ਤਾਂ ਪਊ ਜੀ।
ਨਹੀਂ ਦੇਖੋ ਜੀ, ਇਹਨੇ ਮੰਗ ਰੱਖਦੀ ਵੀ ਮੈਂ ਤਾਂ ਬਈ ਇੰਨੇ ਹਜ਼ਾਰ ਦਾ ਸੂਟ ਲੈਣਾ ਹੀ ਲੈਣਾ ਜੀ, ਉਹਦਾ ਵਿਚਾਰੇ ਦਾ ਇੰਨਾ ਨਜਾਇਜ਼ ਉਸ ਲੈਵਲ ਦੇ ਮੌਕੇ ਤੇ ਬਜਟ ਨਾ ਹੋਵੇ ਜੀ।
ਹਾਂਜੀ।
ਕਿਤੋਂ ਮਰਜ਼ੀ ਲਿਆਓ।
ਫਿਰ ਜਾਂ ਇਹ ਮੈਨੇਜ ਕਰੂ ਜਾਂ ਉਹ ਕਰੂ, ਇੱਕ ਨੂੰ ਤਾਂ ਕਰਨਾ ਹੀ ਪਊ ਜੀ।
ਠੀਕ ਆ, ਮੈਂ ਧੰਨ ਆ ਸ਼ੇਰਾ ਜੀ ਦੇ ਬਾਗੀ ਤੋਂ। ਚਲੋ ਠੀਕ ਹੈ, ਬਹੁਤ ਬਹੁਤ ਸ਼ੁਕਰ ਹੈ। ਕੋਈ ਹੋਰ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦੇ ਭੈਣ ਮੇਰੀ? ਕੋਈ ਮਨ ਦੇ ਵਿੱਚ ਹੋਵੇ ਜੀ ਕੋਈ ਗੱਲਬਾਤ, ਕੋਈ ਮੰਮੀ ਨੂੰ, ਕੋਈ ਡੈਡੀ ਨੂੰ ਕੋਈ ਸ਼ੇਅਰ ਕਰਨਾ ਚਾਹੁੰਦੇ ਹੋ?
ਨਾ ਜੀ।
ਕੋਈ ਮੰਮੀ ਲਈ ਕੋਈ ਦੋ ਸ਼ਬਦ,
ਕੁਛ ਨਹੀਂ।
ਕੋਈ ਦੋ ਸ਼ਬਦ ਹੀ ਕਹਿ ਦਿਓ ਮੰਮੀ ਨੂੰ। ਕੋਈ ਮੰਮੀ ਕਿਸੇ ਗੱਲ ਤੁਹਾਨੂੰ ਰੋਕਦੀ ਟੋਕਦੀ ਹੋਵੇ?
ਉਹ ਕਿਸੇ ਵੱਲ ਨਹੀਂ ਰੋਕਦੀ ਉਹ ਤਾਂ।
ਕੰਮ ਕਰਾਉਂਦੇ ਕਰਦੇ ਜੀ? ਕੀ ਕੀ ਕੰਮ ਕਰਾਉਂਦੇ ਆ?
ਸਾਰੇ ਬਸ ਸਾਰੀ ਕਰਾਉਂਦੇ ਹੀ ਆਪ ਤਾਂ ਜਿੱਦਾਂ ਐਤਵਾਰ ਹੋਵੇ ਆਪਾਂ ਨੂੰ ਐਵੇਂ ਹੁੰਦਾ ਗਾ ਵੀ ਹਨਾ ਆਪਾਂ ਨੂੰ ਵੀ ਫ੍ਰੀ ਟਾਈਮ ਆ, ਉਹਦੇ ਕਿਸੇ ਨਾ ਕਿਸੇ ਰਿਸ਼ਤੇਦਾਰ ਚ ਆ ਜਾਣਗੇ, ਬਾਕੀ ਸਾਰਾ ਕੰਮ ਮੈਨੂੰ ਕਰਨਾ ਪੈਂਦਾ ਫਿਰ।
ਆਹ ਆਹ ਗੱਲ ਹੈ ਵੀ ਕੁੜੀਆਂ ਨੂੰ ਇਸ ਚੀਜ਼ ਦਾ ਥੋੜਾ ਹੈਗਾ ਨਾ, ਐਤਵਾਰ ਨੂੰ ਮਤਲਬ ਤੁਹਾਡੇ ਨਾਲ ਇਹ ਚੀਜ਼ ਬਣਦੀ ਹੈ ਜੀ।
ਹਾਂਜੀ। ਮੈਂ ਤਾਂ ਕਹਿ ਦਿੰਦੀ ਐਤਵਾਰ ਹੀ ਨਾ ਆਵੇ ਵਧੀਆ, ਇੱਥੇ ਹੀ ਲੋਟ ਆਂਗੇ, ਫ੍ਰੀ ਤਾਂ ਰਹਿੰਦੇ ਹਾਂ।
ਨਹੀਂ ਨਹੀਂ, ਠੀਕ ਹੈ, ਠੀਕ ਹੈ। ਪੜ੍ਹਾਈ ਵਧੀਆ ਚੱਲੀ ਜਾਂਦੀ ਹੈ ਜੀ?
ਹਾਂਜੀ।
ਤੇ ਓਵਰਆਲ ਖੁਸ਼ ਹੋ ਲਾਈਫ ਦੇ ਵਿੱਚ?
ਹਾਂਜੀ।
ਦੋਨੋਂ ਖੁਸ਼ ਹੋ?
ਹਾਂਜੀ।
ਜ਼ਰੂਰ ਚੜ੍ਹਦੀ ਕਲਾ ਚ ਰਹੋ। ਜਿਹੜੇ ਤੁਹਾਡੇ ਡ੍ਰੀਮ ਨੇ, ਤੁਹਾਡੇ ਜਿਹੜੇ ਡ੍ਰੀਮ ਨੇ, ਇਹ ਜ਼ਰੂਰ ਪੂਰੇ ਕਰਾਓਗੇ ਛੇਤੀ ਜੀ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, thank you so much.
ਠੀਕ ਹੈ ਜੀ।
Sir ਇੱਦਾਂ ਕਿ ਜਿੱਦਾਂ ਵੀ ਆਪਾਂ ਫੈਮਿਲੀ 'ਚ ਰਹਿੰਦੇ ਵਾ, ਆਪਣੀ ਫੈਮਿਲੀ 'ਚ ਜੋ ਵੀ ਆਪਣੇ ਮਤਲਬ ਮੰਮੀ ਡੈਡੀ ਜੋ ਵੀ ਹੁੰਦੇ ਵਾ, ਵੀ ਮੇਰੇ ਕਹਿਣ ਦਾ ਮਤਲਬ ਕਿ ਲੱਖ ਆਪਾਂ ਜਿੰਨਾ ਵੀ ਆਪਣੇ ਕੋਲ ਚੀਜ਼ ਗੇਨ ਹੋ ਜੇ, ਜਿੰਨਾ ਵੀ ਆਪਣੀ ਨੌਲੇਜ ਹੋ ਜੇ, ਬਟ ਆਪਾਂ ਨੂੰ ਨਾ ਇੱਕ ਇੱਦਾਂ ਹੋਣਾ ਚਾਹੀਦਾ ਵੀ ਜੋ ਵੀ ਆਪਣੇ ਘਰ ਦੇ ਵਿੱਚ ਵੱਡੇ ਮੈਂਬਰ ਆ ਨਾ, ਜਿਵੇਂ ਦਾਦਾ ਦਾਦੀ ਆ, ਇੱਦਾਂ ਵੀ ਉਹਨਾਂ ਨੂੰ ਮਤਲਬ ਆਪਾਂ ਨੂੰ ਬਹੁਤ ਪਿਆਰ ਕਰਨਾ ਚਾਹੀਦਾ ਵਾ।
ਹੂੰ ਹੂੰ ਹੂੰ
ਕਿਤੇ ਨਾ ਕਿਤੇ ਹੈ ਨਾ ਆਪਾਂ ਮੰਮੀ ਡੈਡੀ ਨੂੰ ਪਿਆਰ ਕਰਦੇ ਵਾ, ਜਦੋਂ ਆਪਾਂ ਵੱਡੇ ਹੋ ਜਾਂਦੇ ਵਾ, ਇੱਦਾਂ ਹੁੰਦਾ ਵਾ ਆਪਾਂ ਨੂੰ ਵੀ ਨਹੀਂ, ਦਾਦੀ ਜੀ ਤਾਂ ਇੱਦਾਂ ਹੀ ਬੋਲਣ ਡੇ ਵਾ, ਆਪਾਂ ਇੱਦਾਂ ਨਹੀਂ ਜਾਣਾ ਵਾ, ਇੱਧਰ ਨਹੀਂ, ਇੱਦਾਂ ਨਹੀਂ ਕਰਨਾ ਵਾ।
ਹੂੰ ਹੂੰ
ਪਰ ਨਹੀਂ, ਉਹਨਾਂ ਦਾ ਉਹ ਅਸਲ ਐਕਸਪੀਰੀਅੰਸ ਹੁੰਦਾ ਵਾ ਮੇਰੇ ਅਕੋਰਡਿੰਗ ਵੀ ਮਤਲਬ ਆਪਾਂ ਨੂੰ ਉਹਨਾਂ ਦੀ ਹਰ ਇੱਕ ਗੱਲ ਮੰਨਣੀ ਚਾਹੀਦੀ ਵਾ, ਵੀ ਆਪਣੇ ਘਰਦਿਆਂ ਦੀ ਗੱਲ, ਮਤਲਬ ਆਪਣੇ ਦਾਦਾ ਦਾਦੀ ਨਾਲ ਆਪਣਾ ਜ਼ਿਆਦਾ ਅਟੈਚਮੈਂਟ ਹੋਣੀ ਚਾਹੀਦੀ ਵਾ।
ਹੂੰ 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 ਜ਼ਰੂਰ ਜ਼ਰੂਰ। ਨਹੀਂ ਨਹੀਂ, ਬਹੁਤ ਸੋਹਣੀ ਸੋਚ। ਪਹਿਲਾਂ ਤਾੜੀਆਂ ਲਾਓ ਵੀ ਇਸ ਗੱਲ ਲਈ। ਇੱਥੇ ਕਿਤੇ ਨਾ ਕਿਤੇ ਇੱਕ ਚੰਗਾ ਸੁਨੇਹਾ ਕੁੜੀ ਨੇ ਜ਼ਰੂਰ ਦਿੱਤਾ ਨਾ ਵੀ ਕਿਤੇ ਨਾ ਕਿਤੇ ਆਪਣੇ ਦਾਦਾ ਦਾਦੀ ਨੂੰ ਯਾਰ ਜ਼ਰੂਰ ਸਾਰੇ ਪਿਆਰ ਕਰਿਆ ਕਰੋ। ਇੱਕ ਇੱਕ ਪਤਾ ਕੀ ਚੱਕਰ ਹੈ ਜੀ, ਅੱਜ ਇੱਕ ਇੱਕ ਮੈਂ ਗੱਲ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂ। ਅੱਜ ਦੇ ਸਮੇਂ ਕੀ ਹੋ ਗਿਆ, ਆਲਾ ਕਹਿੰਦਾ ਉਹ ਤਾਂ ਬੁੜੀ ਹੋ ਗਈ ਤਾਂ ਉਹੀ ਬੋਲੀ ਜਾਂਦੀ ਹੁੰਦੀ ਹੈ, ਇਹਨੂੰ ਉੱਥੇ ਬਿਠਾਓ ਪਰਾਂ, ਰੋਟੀ ਦੇ ਕੇ ਨਿਬੇੜੋ ਪਰਾਂ ਕੰਮ। ਅੱਜ ਕੱਲ੍ਹ ਉਹ ਮੋਹ ਪਿਆਰ ਨਹੀਂ ਰਿਹਾ ਜੀ।
ਸਰ, ਇੱਦਾਂ ਨਹੀਂ ਹੁੰਦਾ ਵਾ, ਉਹਨਾਂ ਨੇ ਉਹ ਚੀਜ਼ ਫੀਲ ਕੀਤੀ ਹੁੰਦੀ ਵਾ, ਉਹਨਾਂ ਦਾ ਫਿਊਚਰ ਇੱਦਾਂ ਦਾ ਹੁੰਦਾ ਵਾ ਕਿ ਉਹਨਾਂ ਨੇ ਉਹ ਚੀਜ਼ਾਂ ਵੇਖੀਆਂ ਹੁੰਦੀਆਂ ਵਾ, ਤਾਂ ਕਰਕੇ ਫਿਰ ਉਹ ਆਪਣੇ ਬੱਚਿਆਂ ਨੂੰ ਰੋਕਦੇ ਵਾ ਵੀ ਤੁਸੀਂ ਇੱਦਾਂ ਨਹੀਂ ਕਰਨਾ।
ਹੂੰ
ਪਰ ਆਪਾਂ ਜਦੋਂ ਮਤਲਬ ਆਪਣੇ ਅੱਜ ਕੱਲ੍ਹ ਦੇ ਮਾਡਰਨ ਐਰਾ ਦੇ ਅਕੋਰਡਿੰਗ ਆਪਾਂ ਕਹਿੰਦੇ ਨੇ ਨਹੀਂ, ਆਪਣੀ ਦਾਦੀ ਮੰਮਾ ਇੱਦਾਂ ਹੀ ਬੋਲਣ ਡੇ ਵਾ, ਉਹ ਇੱਦਾਂ ਨਹੀਂ ਬੋਲਦੇ ਵਾ।
ਹੂੰ
ਉਹਨਾਂ ਦਾ ਕਿਤੇ ਨਾ ਕਿਤੇ ਮੋਟੀਵੇਟ ਸਹੀ ਕਰਨ ਦਾ ਹੁੰਦਾ ਵੀ ਨਹੀਂ, ਸਾਡਾ ਬੱਚਾ ਇੱਧਰ ਨਾ ਜਾਵੇ ਜਾਂ ਇੱਦਾਂ ਕਰੀ ਇੱਦਾਂ ਕਰੀ, ਹੈ ਨਾ। ਪਰ ਇੱਦਾਂ ਨਹੀਂ ਕਰਨਾ ਚਾਹੀਦਾ ਮੇਰੇ ਅਕੋਰਡਿੰਗ ਕਿਸੇ ਵੀ ਕੁੜੀ ਨੂੰ, ਕਿਸੇ ਵੀ ਵੀਰੇ ਨੂੰ, ਹੈ ਨਾ, ਇਹ ਆਪਣੀ ਦਾਦਾ ਦਾਦੀ ਨੂੰ ਕਦੀ ਵੀ ਗੁੱਸੇ ਨਾਲ ਅਤੇ ਕਦੀ ਵੀ ਰੁੱਖਾ ਨਹੀਂ ਬੋਲਣਾ ਚਾਹੀਦਾ।
ਹੂੰ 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 ਹੂੰ
ਹਮੇਸ਼ਾ ਉਹਨਾਂ ਨੂੰ ਪਿਆਰ ਦੇਣਾ ਚਾਹੀਦਾ ਵਾ। ਉਹ ਆਪਣੇ ਪਿਆਰ ਲਈ ਬੈਠੇ ਹੁੰਦੇ ਵਾ ਵੀ ਆਪਾਂ ਨੂੰ ਰਿਸਪੈਕਟ ਕਰਨ ਵਾਲੇ ਆਪਣੇ ਬੱਚੇ ਹੋਣ।
ਹੂੰ
ਮੈਂ ਹਮੇਸ਼ਾ ਇੱਦਾਂ ਹੀ ਸੋਚਦੀ ਹੁੰਦੀ ਵਾ, ਜਦੋਂ ਮੇਰੇ ਦਾਦੀ ਜੀ ਦੀ ਏਜ ਕਾਫੀ ਆ, ਬਟ ਜਦੋਂ ਉਹ ਬਿਮਾਰ ਹੋ ਜਾਂਦੇ ਵਾ, ਬੇਸ਼ੱਕ ਮੰਮੀ ਆਪਣੇ ਕੰਮ 'ਚ ਬਿਜੀ ਵਾ ਜਾਂ ਆਪਾਂ ਸਾਰੇ ਆਪਾਂ ਪੜ੍ਹਦੇ ਵਾ, ਵੀਰ ਦੀਦੀ ਜੋ ਵੀ ਆ, ਅਤੇ ਬਟ ਮੈਨੂੰ ਇੱਦਾਂ ਹੁੰਦਾ ਵਾ ਕਿ ਨਹੀਂ ਆ, ਮੈਂ ਆਪਣੀ ਦਾਦੀ ਜੀ ਦੀ ਫੁੱਲ ਕੇਅਰ ਕਰਾਂ, ਉਹ ਬਿਮਾਰ ਨੇ, ਆਪਾਂ ਉਹਨਾਂ ਲਈ ਛੁੱਟੀ ਕਿਉਂ ਨਹੀਂ ਕਰ ਸਕਦੇ?
ਹੂੰ ਹੂੰ
ਬੇਸ਼ੱਕ ਆਪਾਂ ਪੜ੍ਹਦੇ ਹਾਂ ਕਿਸੇ ਵੀ ਕੰਮ 'ਤੇ, ਪਰ ਆਪਣੇ ਪੇਰੈਂਟਸ ਤੋਂ ਇੰਪੋਰਟੈਂਟ ਆਪਣੇ ਲਈ ਕੋਈ ਚੀਜ਼ ਨਹੀਂ।
ਕੁਛ ਨਹੀਂ, ਬਿਲਕੁਲ ਬਿਲਕੁਲ।
ਸੋ that's why ਆਪਾਂ ਨੂੰ, ਮੈਨੂੰ ਇੱਦਾਂ ਹੁੰਦਾ, ਮੈਂ ਆਪਣੇ ਇੰਸਟੀਟਿਊਟ ਆਉਂਦੀ ਵਾ ਪੜ੍ਹਨ, ਜਿੱਦਣ ਇੱਦਾਂ ਹੁੰਦਾ ਵਾ ਮੇਰੀ ਦਾਦੀ ਮੰਮਾ ਨਹੀਂ ਠੀਕ ਵਾ, ਉੱਦਣ ਆਪਾਂ ਛੁੱਟੀ ਕਰ ਲਈ ਦੀ ਵੀ ਨਹੀਂ ਵੀ ਮੰਮਾ ਵੀ ਕੰਮ ਕਰਦੇ ਵਾ, ਫਿਰ ਮੈਂ ਉਹਨਾਂ ਦੀ ਖੂਬ ਸੇਵਾ ਕਰਦੀ ਹਾਂ। ਮੈਨੂੰ ਵੱਡਿਆਂ ਦੀ ਸੇਵਾ ਕਰਨ ਦਾ ਬਹੁਤ ਜ਼ਿਆਦਾ ਵਧੀਆ ਲੱਗਦਾ ਵਾ।
ਜ਼ਰੂਰ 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 ਭੈਣ ਮੇਰੀ, ਬਹੁਤ ਸੋਹਣੀ ਸੋਚ ਹੈ, ਤਾੜੀਆਂ ਲਾਓ ਵੀ ਕੁੜੀ ਦੇ, ਬਹੁਤ ਸੋਹਣੀ ਸੋਚ ਹੈ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਭੈਣ ਮੇਰੀ। Thank you so much, thank you.
Thank you.
ਜਵਾਨੀ ਕਿਹੜੇ ਸਮੇਂ 'ਚ ਆ ਕੇ ਬੰਦੇ ਤੇ ਆਉਂਦੀ ਹੈ? ਕਿੰਨੀ ਕੁ ਉਮਰ 'ਚ ਆ ਕੇ ਜਵਾਨੀ ਆਉਂਦੀ ਬੰਦੇ ਦੀ?
ਜਵਾਨੀ ਤਾਂ ਜੀ ਮੰਨ ਲਓ ਪੰਦਰਾਂ ਸੋਲਾਂ ਸਾਲ 'ਚ ਹੀ ਆ ਜਾਂਦੀ ਹੈ।
ਟਾਈਮ ਨਾਲ ਹੀ ਜਵਾਨੀ ਆ ਗਈ ਹੈ। ਆ ਠੀਕ ਹੈ। ਇਹ ਪਤਾ ਇੱਕ ਇੱਕ ਮੈਨੂੰ ਹੁੰਦਾ ਵੀ ਜਿਵੇਂ ਤੁਸੀਂ ਬਈ ਹੁਣ ਟੀਚਰ ਹੋ ਨਾ, ਵੀ ਤੁਹਾਨੂੰ ਬੱਚੇ ਨੂੰ ਚੁੱਪ ਕਰਾਉਣਾ ਪੈਂਦਾ ਵੀ ਨਹੀਂ ਉਹ ਐਵੇਂ ਨਹੀਂ ਕਰਨਾ ਯਾਰ, ਪੜ੍ਹ ਐਂ ਕਰ ਬਾਹ ਕਰ, ਉਹ ਮਨ 'ਚ ਕੀ ਹੁੰਦਾ ਜਦੋਂ ਸਮਝਾਉਂਦੇ ਹੁੰਦੇ ਸੀ?
ਹਾਂਜੀ। ਮਨ 'ਚ ਐਂ ਹੁੰਦਾ ਜੀ ਬਸ ਵੀ ਅੱਗੇ ਇਹਨਾਂ ਦਾ ਵਧੀਆ ਪੜ੍ਹਨ, ਵਧੀਆ ਬੈਂਡ ਲੈਣ, ਸਾਰੇ ਬਾਹਰ ਜਾਣ, ਆਪਦਾ ਫਿਊਚਰ ਵਧੀਆ ਬਣਾਉਣ।
ਹੂੰ
ਬਸ ਆਪਦੀਆਂ ਗੱਲਾਂ ਕਰਕੇ ਟਾਈਮ ਖਰਾਬ ਨਾ ਕਰਨ।
ਹੂੰ ਹੂੰ
ਅਗਲਾ ਦੋ ਮਹੀਨੇ ਵਧੀਆ ਪੜ੍ਹ ਲੈਣਗੇ, ਸਾਰੀ ਜ਼ਿੰਦਗੀ ਬਣ ਜੂ, ਦੋ ਮਹੀਨੇ ਨਾ ਪੜ੍ਹੇ ਤਾਂ ਨਰਕ ਇੱਥੇ ਕੱਟਣਗੇ।
ਸਹੀ ਗੱਲ ਆ ਬਈ। ਹਾਂ, ਇਹ ਤਾਂ ਗੱਲ ਪਹਿਲਾਂ।
ਪਹਿਲਾਂ ਫਾਈਲ ਲਾਈ ਸੀਗੀ, ਚਾਰ ਰਿਫਿਊਜ਼ਲਾਂ ਮੇਰੀਆਂ ਕੈਨੇਡਾ ਤੋਂ ਜੀ।
ਓਹੋ।
ਹੁਣ ਨਾਲ ਨਾਲ ਗ੍ਰੈਜੂਏਸ਼ਨ ਚੱਲ ਰਹੀ ਹੈ, ਵੀ ਗ੍ਰੈਜੂਏਸ਼ਨ ਤੋਂ ਬਾਅਦ ਵੀ ਇੱਕ ਵਾਰ ਫੇਰ ਟਰਾਈ ਕਰਾਂਗੇ, ਨਹੀਂ ਆਫਟਰ that ਇੱਥੇ ਕੋਈ ਸਟਾਰਟ ਕਰਾਂਗੇ, ਖੇਤੀਬਾੜੀ ਕਰਦੇ ਹੈਗੇ ਨਹੀਂ।
ਹੂੰ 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 ਨਹੀਂ ਵਧੀਆ ਗੱਲ ਆ ਬਈ, ਖੇਤੀਬਾੜੀ ਕਿਹੜਾ ਮਾੜੀ ਆ ਯਾਰ ਹਨਾ, ਆਪਣਾ ਜੱਟ ਸੌ ਦਾ ਕਿੱਤਾ ਜ਼ਰੂਰ ਕਰਨਾ ਵੀ ਚਾਹੀਦਾ।
ਹਾਂਜੀ ਹਾਂਜੀ। ਹਾਂਜੀ।
ਤੇ ਇਹ ਰਿਫਿਊਜ਼ਲ ਆਈਆਂ ਤਾਂ ਮਨ 'ਚ ਨੀ ਟੁੱਟਿਆ ਯਾਰ ਵੀ ਬਾਰ-ਬਾਰ ਆਈ ਜਾਂਦੀਆਂ ਨੇਗੀਆਂ?
ਨਹੀਂ, ਬਹੁਤ ਜ਼ਿਆਦਾ ਟੁੱਟਿਆ। ਪਹਿਲੀ ਵਾਰ ਘੱਟ ਟੁੱਟਿਆ ਸੀ, ਦੂਸਰੀ ਵਾਰ ਵੀ, ਜਦੋਂ ਤੀਸਰੀ ਚੌਥੀ ਵਾਰ ਆਈਆਂ ਫਿਰ ਤਾਂ ਬਹੁਤ ਜ਼ਿਆਦਾ ਮਨ ਟੁੱਟਿਆ ਜੀ।
ਹੂੰ ਤੇਰੇ ਤਾਂ ਝੜੀ ਲੱਗ ਗਈ ਪੂਰੀ ਐ ਮੰਨ ਲਾ।
ਹਾਂਜੀ ਹਾਂਜੀ।
ਇਹ ਪਤਾ ਕ- ਮਾੜਾ ਸਮਾਂ ਤੀ ਤੇਰੇ ਤੇ ਐਂ ਮੰਨ ਲਾ, ਬਸ ਉਹ ਕਿਆ ਬੁੱਕ ਐਂ ਕਹਦੀ ਨਾ, ਜਦੋਂ ਚੀਜ਼ ਨੇ ਬਣਨਾ ਉਹਦੀ ਬਣਦੀ ਹੈ, ਸਾਫ਼ ਜੀ ਗੱਲ ਆ ਨਾ।
ਹਾਂਜੀ ਹਾਂਜੀ।
ਤੇ ਹੁਣ ਦੁਬਾਰਾ ਫਿਰ ਸੋਚ- ਸੋਚਿਆ ਹੁਣ ਵੀ ਬਾਹਰ ਦਾ ਲਾਉਣਾ, ਇੱਕ ਵਾਰ ਟਰਾਈ ਕਰਨਾ ਨਾ?
ਹਾਂਜੀ ਹਾਂਜੀ ਸਰ। ਹਾਂਜੀ, ਆਫਟਰ ਗ੍ਰੈਜੂਏਸ਼ਨ ਜ਼ਰੂਰ ਕਰਾਂਗੇ ਇੱਕ ਵਾਰ ਟਰਾਈ।
ਚਲੋ ਭਰਾਵਾ, ਸਾਡਾ ਇਹੀ ਤੁਹਾਡੇ ਲਈ ਦੁਆ ਕਰਦੇ, ਤੁਸੀਂ ਜ਼ਰੂਰ ਬਾਹਰੇ ਜਾਓ, ਜਿਹੜੇ ਤੁਹਾਡੇ ਡ੍ਰੀਮ ਸੋਚਣੇ ਉਹ ਜ਼ਰੂਰ ਪੂਰੇ ਕਰੋ। ਤੇ ਕਿਤੇ ਨਾ ਕਿਤੇ ਮਿੱਤਰੋ ਇਹ ਗੱਲ ਬੜੀ ਚੱਲਦੀ ਹੈ ਨਾ ਵੀ ਹੁਣ ਦੇ ਸਮੇਂ ਕੀ ਹੈ ਫਿਲਹਾਲ ਕਿਸਾਨ ਜਿਹੜਾ ਅੰਦੋਲਨ ਚੱਲਦਾ, ਸਾਫ਼ ਜੀ ਗੱਲ ਅਸੀਂ ਵੀ ਜੱਟ ਸੌ ਦੇ ਵਾਂਗੂ ਬੰਦੇ ਆ, ਸਿੱਧੀ ਗੱਲ ਆ, ਸਾਫ਼ ਸਾਫ਼ ਸਪੋਰਟ ਕਰਾਂਗੇ ਮੇਰਾ ਭਰਾ। ਠੀਕ ਹੈ ਜੀ, ਜਿਹੜੀ ਉਹ ਨਿੱਕੀ ਹੁੰਦੀ ਹੈ ਬਾਅਦ ਚ ਦੇਖੀ ਜਾਣੀ ਹੈ।
ਨਾ ਨਾਲ ਆ ਬਾਈ ਤੇਰੇ।
ਤੇ ਆਉਣ ਦੇ ਮੇਰਾ ਭਰਾ, ਜਿਹੜੀ ਗੱਲ ਕਹਿਣਾ ਚਾਹੁੰਦਾ ਕਹਿ ਦੇ, ਕੋਈ ਚੱਕਰ ਨਹੀਂ।
ਮੈਂ ਜ਼ਮੀਨ ਬਾਰੇ ਪੰਜਾਬ ਦੇ ਯੂਥ ਨੂੰ ਕਹਿਣਾ ਚਾਹੁੰਦਾ, ਗੁਰੂ ਨਾਨਕ ਦੇਵ ਜੀ ਨੇ ਸਾਰੇ ਕਿਤੇ ਘੁੰਮੇ ਆ, ਪਰ ਆਖਰ ਨੂੰ ਜ਼ਮੀਨ ਵਾਹੀ ਕਰੀ ਹੈ।
ਹੂੰ ਹੂੰ
ਸਾਰੇ ਯੂਥ ਨੂੰ ਇਹੀ ਕਹਿਣਾ ਚਾਹੁੰਦਾ ਵੀ ਜ਼ਮੀਨ ਖੇਤੀ ਕਰੋ, ਵਧੀਆ ਗੱਲ ਹੈ।
ਕਿਉਂਕਿ ਆਪਣੀ ਜ਼ਮੀਨਾਂ ਦਾ ਮੁੱਲ ਪਊਗਾ, ਜ਼ਰੂਰ ਪਊ, ਇੱਕ ਨਾ ਇੱਕ ਦਿਨ ਪਊਗਾ, ਕਿਉਂਕਿ ਆਹ ਸਾਰੇ ਰੋਡ ਵਗੈਰਾ ਨਿਕਲ ਰਹੇ ਆ, ਆਪਣੀ ਜ਼ਮੀਨਾਂ ਦੇ ਰੇਟ ਵਧਣਗੇ।
ਪਰ ਜ਼ਮੀਨਾਂ ਹੀ ਯਾਰ ਸਰਕਾਰ ਖੋਹਣ ਲੱਗ ਗਈ, ਹੁਣ ਕਰੇ ਕੀ ਬੰਦਾ?
ਐਂ ਕਿਵੇਂ ਖੋਲੂਗੀ?
ਐ ਬਾਈ ਦਿੱਲੀ 'ਚ।
ਐਂ ਨਹੀਂ ਖੋਲ ਸਕਦੀ ਬਈ।
ਹੂੰ
ਆਪਾਂ ਸਾਰੇ ਹੁਣ ਧਰਨਾ ਲਾ ਰਹੇ ਹਾਂ। ਇੱਥੋਂ ਮੁੰਡਾ ਪੰਜਾਬ ਆ, ਇੱਥੋਂ ਰੁਲਦੂ ਪ੍ਰਧਾਨ ਦਾ ਮੁੰਡਾ ਗਾ, ਆਪਣਾ ਦੋਸਤ ਆ, ਉਹ ਸਾਰਾ ਦੱਸਦਾ ਗਾ ਗੱਲਾਂ ਬਾਤਾਂ ਵੀ ਆਪਣੀ ਜ਼ਮੀਨ ਐਂ ਨਹੀਂ ਖੋਹ ਸਕਦੀ ਸਰਕਾਰ, ਜਦੋਂ ਤੱਕ ਬੈਠੇ ਹਾਂ ਆਖਰੀ ਦਮ ਤੱਕ ਲੜਾਂਗੇ।
ਹੂੰ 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 ਨਹੀਂ ਨਹੀਂ ਬਾਈ, ਹਿੰਮਤ ਆਪਾਂ ਕਰਨੀ। ਉਹੀ ਗੱਲ ਆ ਮਿੱਤਰੋ, ਸਾਰਿਆਂ ਨੂੰ ਨਾ ਇਕੱਲੇ ਗੱਲਾਂ ਨਾਲ ਵੀ ਕੁਝ ਨਹੀਂ ਚੱਲਦਾ। ਜਿਵੇਂ ਬਾਈ ਹੋਰੀ ਸਪੋਰਟ ਕਰਦੇ, ਜ਼ਰੂਰ ਸਪੋਰਟ ਕਰਿਓ।
ਪੰਜਾਬ ਦੇ ਪੰਜਾਬ ਦਾ ਜ਼ਮੀਨਾਂ 'ਤੇ ਹੀ ਮੁੱਲ ਪਊਗਾ।
ਹਾਂਜੀ ਬਾਈ, ਆਉਣ ਦੋ ਆਉਣ ਦੋ। ਬਿਲਕੁਲ ਬਾਈ।
ਖੇਤੀ ਕਰਨੀ ਚਾਹੀਦੀ ਆਪਾਂ ਨੂੰ, ਵਧੀਆ ਗੱਲ ਹੈ। ਬਾਹਰ ਜਿਹਨੇ ਜਾਣਾ, ਜਿਹਦਾ ਜਮਾਂ ਨਹੀਂ ਸਰਦਾ ਉਹ ਬਾਹਰ ਜਾਓ, ਪਰ ਬਿਨਾਂ ਗੱਲ ਤੋਂ ਪਿੱਛੇ ਲੱਗ ਕੇ ਸਾਰੇ ਬਾਹਰ ਨਾ ਜਾਓ, ਇਹ ਗੱਲ।
ਹੂੰ ਹੂੰ ਅਸ ਤਾਂ ਬਈ ਆਪ ਕਹਿੰਦੇ ਵੀ ਜਿਹਦਾ ਸਰਦਾ ਨਹੀਂ ਬਈ ਹਨਾ, ਜਿਹਦੇ ਕੋਲੇ ਹੁਣ ਕਿੱਲੇ ਡੇਢ ਆ, ਵਿਚਾਰਾ ਡੇਢ ਕਿੱਲੇ ਚ ਕਰੂ ਵੀ ਕੀ ਉਹ ਹਨਾ।
ਬਈ ਡੇਢ ਕਿੱਲੇ 'ਤੇ ਵੀ ਬਹੁਤ ਕੁਛ ਹੋ ਸਕਦਾ।
ਹੂੰ ਬਿਲਕੁਲ।
ਆਪਣੇ ਸ਼ੌਂਕਾਂ ਨੂੰ ਘਟਾਉਣਾ ਪਊ ਆਪਾਂ ਨੂੰ।
ਹੂੰ
ਆਪਾਂ ਸ਼ੌਂਕ ਵੱਡੇ ਵੱਡੇ ਸੋਚਦੇ ਹਾਂ, ਆਪਾਂ ਗੱਡੀਆਂ ਲੈਣੀਆਂ ਚਾਹੁੰਦੇ ਹਾਂ, ਫੋਰਚੂਨਰਾਂ ਹੋਣ ਆਪਣੇ ਕੋਲ, ਜੇ ਹੋਣ ਉਹ ਹੋਣ।
ਹੂੰ
ਆਪਾਂ ਡੇਢ ਕਿੱਲੇ 'ਤੇ ਵੀ ਵਧੀਆ ਸ਼ੌਂਕ ਪੂਰੇ ਕਰ ਸਕਦੇ ਹਾਂ।
ਹੂੰ ਸਹੀ ਗੱਲ ਹੈ, ਬਿਲਕੁਲ ਬਈ ਬਿਲਕੁਲ, ਬੰਦੇ ਬੰਦੇ ਡਿਪੈਂਡ ਹੈ।
ਸਹੀ ਗੱਲ ਨਾ ਬਾਈ? ਹਾਂ
ਤੇ ਹੋਰ ਗੱਲਬਾਤ ਵੀ ਜਿਵੇਂ ਇੱਕ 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 ਗੱਲ ਮਿੱਤਰੋ ਮੈਨੂੰ ਜ਼ਰੂਰ ਕਿ ਮੇਰਾ ਭਰਾ ਹੁਣ ਦਾ ਕੀ ਸਿਸਟਮ ਬਣ ਗਿਆ, ਦੇਖ ਜਿਹੜਾ ਬੋਲਦਾ ਹੈ ਉਹ ਮਾਰਿਆ ਜਾਂਦਾ ਹੈ, ਜਿਹੜਾ ਨਹੀਂ ਬੋਲਦਾ ਉਹ ਮਾੜਾ ਵੱਜਦਾ ਹੈ। ਅੱਲਾ ਕਹਿੰਦਾ ਬੋਲਦਾ ਕਿਉਂ ਨਹੀਂ, ਕਰੇ ਕੀ ਬੰਦਾ ਵੀ ਪੰਜਾਬ ਦੇ ਵਿੱਚ ਇਹ ਵੀ ਚੱਕਰ ਵਾਲਾ ਪੈ ਗਿਆ ਨਾ।
ਬਈ, ਆਪਣੇ ਗੁਰੂਆਂ 'ਤੇ ਚੱਲਦਾ ਆ ਰਿਹਾ। ਆਪਾਂ ਆਪਦੇ ਦਮ 'ਤੇ ਖੜਾਂਗੇ, ਮਰਨਾ ਮਰਾਉਣਾ ਕੋਈ ਚੱਕਰ ਨਹੀਂ, ਆਪਾਂ ਡਰਦੇ ਨਹੀਂ।
ਹੂੰ
ਸ਼ਹੀਦੀਆਂ ਆਪਣੀਆਂ ਸ਼ੁਰੂ ਤੋਂ ਹੀ ਹੋ ਰਹੀਆਂ ਬਈ, ਤੂੰ ਆਪ ਹੀ ਦੇਖ ਸਕਦਾ, ਸ਼ੁਰੂ ਤੋਂ ਸ਼ਹੀਦੀਆਂ, ਆਪਣਾ ਪੰਜਾਬ ਹੀ ਸ਼ਹੀਦੀਆਂ ਤੋਂ ਚੱਲ ਰਿਹਾ।
ਬਿਲਕੁਲ ਬਈ ਬਿਲਕੁਲ। ਹੂੰ
ਜਿੰਨੀਆਂ ਸ਼ਹੀਦੀਆਂ ਹੋਣਗੀਆਂ ਆਪਣਾ ਪੰਜਾਬ ਅੱਗੇ ਵਧੂਗਾ, ਕੋਈ ਚੱਕਰ ਨਹੀਂ, ਡਰਦੇ ਨਹੀਂ ਆਪਾਂ।
ਹੂੰ ਇਹ ਤਾਂ ਗੱਲ ਪਤਾ ਬਈ, ਹਾਂ ਆਪਣਾ ਇਤਿਹਾਸ ਹੀ ਸਹੀ ਗੱਲ ਆ ਉਹ ਹੈ। ਤੇ ਮੈਂ ਵੀ ਕਹਿਣਾ ਵੀ ਜ਼ਰੂਰ ਆਪਣਾ ਜਿਹੜਾ ਕਿਸਾਨੀ ਮੋਰਚਾ ਦਾ ਇੱਕ ਧਰਨਾ ਮੇਰਾ ਭਰਾ ਆਹ।
ਕਿਉਂਕਿ ਆਪਣੀ ਪੰਜਾਬ ਦੀ ਆਵਾਜ਼ ਬਹੁਤ ਦੂਰ ਦੂਰ ਤੱਕ ਜਾਂਦੀ ਹੈ। ਆਪਣੇ ਜਿਹੜੇ ਗੁਰੂ ਨੇ ਆਪਾਂ ਨੂੰ ਬਹੁਤ ਕੁਛ ਸਿਖਾਉਂਦੇ ਆ। ਚੱਲ ਹੁਣ ਆਪਾਂ ਸਿੱਖੀ ਰੂਪ ਧਾਰਨ ਨਹੀਂ ਕੀਤਾ, ਪਰ ਅੰਦਰੋਂ ਆਪਾਂ ਸ਼ਹੀਦੀ ਸ਼ੁੱਧੀ ਦੇਣ ਨੂੰ ਤਿਆਰ ਹਾਂ, ਆਪਾਂ ਡਰਦੇ ਨਹੀਂ।
ਹੂੰ ਨਹੀਂ ਨਹੀਂ ਬਹੁਤ ਸੋਹਣੀ ਸੋਚ ਹੈ ਮੇਰਾ ਭਰਾ, ਜ਼ਰੂਰ ਪੰਜਾਬੀ ਦੇ ਨਾਲ ਖੜੀ ਆਪਾਂ। ਲਾਓ ਬਈ ਤਾੜੀ ਆਪਣੇ ਪੰਜਾਬ ਹੁਣ, ਬਹੁਤ ਸੋਹਣੀ ਸੋਚ ਆ ਬਾਈ। ਤੂੰ ਮੇਰਾ ਭਰਾ ਕੀ ਕਹਿਣਾ ਚਾਹੁੰਦਾ ਸੀਗਾ?
ਆਹੀ ਕਹਿਣਾ ਚਾਹੁੰਦਾ ਬਈ ਲੋਕਾਂ ਨੂੰ ਵੀ ਕਿਸਾਨ ਜਾਣ ਹੋਰ ਖਨੌਰੀ ਬਾਰਡਰ 'ਤੇ ਨਾਲ ਖੜ੍ਹਨ ਸਾਰੇ, ਵੱਧ ਤੋਂ ਵੱਧ ਸਪੋਰਟ ਦੇਣ ਦੀ ਲੋੜ ਆ ਬਾਈ ਪੰਜਾਬ ਨੂੰ।
ਹਾਂ ਹੂੰ ਠੀਕ ਠੀਕ ਹੈ ਠੀਕ ਹੈ ਠੀਕ ਹੈ, ਤੇਰਾ ਮੈਂ ਸਮਝ ਗਿਆ, ਤੇਰੀ ਸਪੋਰਟ ਪੱਕੀ ਹੈ। ਜਿੰਨਾ ਟਾਈਮ ਤੇਰੀ ਸਪੋਰਟ ਆ ਨਾ ਚੰਦਰਿਆ,
ਅਸੀਂ ਉੱਥੋਂ ਹੀ ਉਹ ਉੱਥੋਂ ਹੀ ਆਏ ਆ ਬਾਈ, ਪੰਜ ਦਿਨ ਲਾ ਲਏ ਹੁਣ।
ਮੈਂ ਤੈਨੂੰ ਕਹਿ ਦਿੱਤਾ ਤੇਰੀ ਤੇਰੀ ਸਪੋਰਟ ਹੀ ਬਚਾਊ ਪੰਜਾਬ ਨੂੰ, ਉਹ ਨਹੀਂ ਬਚਣਾ ਤੀ ਬਸ।
ਕੁਛ ਨਹੀਂ ਹੁੰਦਾ ਬਾਈ, ਨਾਲ ਆ,
ਜਿੰਨਾ ਟਾਈਮ ਜਦੋਂ ਅੱਖ ਖੜੀ ਹੈ, ਜਿੰਨਾ ਟਾਈਮ ਝਾਕ ਜੂ ਪੰਜਾਬ ਕਨੀ ਕੋਈ।
ਨਾਲ ਆ ਬਾਈ, ਨਾਲ ਆ ਜਮਾਂ ਬਾਈ ਆਪਾਂ।
ਮੈਂ ਤੂੰ ਇਕੱਲਾ ਹੀ ਬਹੁਤ ਹੈ, ਚੱਕਰੀ ਕੋਈ ਨਹੀਂ। ਇਹ ਤਾਂ ਖੜਾ ਆ ਮੂਹਰੇ ਲਵਾ ਕੇ ਆ, ਚੁੱਪ ਕਰ ਜਾ ਇੱਥੇ। ਤੂੰ ਤਾਂ ਇਕੱਲਾ ਹੀ ਨਹੀਂ ਲਵੇ ਲੱਗਣ ਦਿੰਦਾ ਕਿਸੇ ਨੂੰ, ਸਾਰੇ ਨਾਲ ਹੀ ਆ।
ਸਾਰੇ ਨਾਲ ਹੀ ਆਪਣੇ ਬਾਈ,
ਨਹੀਂ ਨਹੀਂ ਜ਼ਰੂਰੀ ਹੈ ਸਾਰੇ ਸਟਾਫ ਜੀ।
ਸਾਰੇ ਨਾਲ ਹੀ ਆ।
ਇੱਕ ਬਈ ਹੋਰ ਕਹਿਣਾ ਚਾਹੁੰਦਾ ਮੈਂ,
ਹਾਂ ਬਈ ਹਾਂ ਹਾਂ।
ਜਿਹੜੇ ਆ ਹੁਣ ਬਾਰ੍ਹਵੀਂ ਕਲਾਸ ਪਾਰ ਕਰਦੇ ਆ ਜਵਾਕ, ਬਹੁਤ ਮੰਡੀਰਬਾਜੀ ਬਹੁਤ ਕੁਛ ਕਰਦੀ ਆ, ਉਹਨਾਂ ਨੂੰ ਐਂ ਸੋਚਣਾ ਚਾਹੀਦਾ ਮਾੜਾ ਮੋਟਾ ਲਿਮਟ 'ਚ ਚੱਲਣਾ, ਕਿਉਂਕਿ ਇਹ ਜਿਹੜੇ ਬਾਰ੍ਹਵੀਂ ਵਾਲੇ ਇਹਨਾਂ ਨੂੰ ਐਂ ਆ ਵੀ ਅਸੀਂ ਐਂ ਕਰ ਦਾਂਗੇ, ਕਿਉਂਕਿ ਆਪਣਾ ਤਾਂ ਹੁਣ ਟੱਪ ਗਈ ਆਪਣੀ ਜਵਾਨੀ, ਆਪਾਂ ਨੂੰ ਪਤਾ ਲੱਗ ਰਿਹਾ।
ਹੂੰ ਹੂੰ ਹੂੰ, ਬਿਲਕੁਲ ਬਈ ਬਿਲਕੁਲ ਬਿਲਕੁਲ ਬਈ ਬਿਲਕੁਲ।
ਕਿਉਂਕਿ ਆਪਾਂ ਬਹੁਤ ਕੁਛ ਸਿੱਖ ਰਹੇ ਹਾਂ, ਆਪਾਂ ਮੈਚੁਰ ਹੋ ਗਏ। ਪਰ ਉਹ ਨਵੇਂ ਮੁੰਡੇ ਬਹੁਤ ਕੁਛ ਕਰਦੇ ਆ, ਕਦੇ ਲੜਾਈਆਂ ਝਗੜੇ ਕਰਦੇ ਆ, ਬਹੁਤ ਗਲਤ ਕਰ ਰਹੇ, ਨਸ਼ਿਆਂ 'ਚ ਪੈ ਰਹੇ ਆ, ਉਹ ਬਹੁਤ ਗ- ਗਲਤ ਗੱਲ ਆ ਬਈ।
ਹੂੰ ਹੂੰ ਬਿਲਕੁਲ ਬਈ ਬਿਲਕੁਲ। ਹੂੰ ਹੂੰ ਨਹੀਂ ਨਹੀਂ ਬਈ, ਉਹੀ ਗੱਲ, ਆਪਦੇ ਘਰ ਨੂੰ ਦੇਖ ਕੇ ਚੱਲੋ।
ਹਾਂ ਬਈ।
ਜਿੰਨਾ ਬੰਦਾ ਆਪਦੇ ਆਪ ਨੂੰ ਦੇਖ ਕੇ ਚੱਲਦਾ, ਪਰਮਾਤਮਾ ਵੀ ਸਾਥ ਦਿੰਦਾ, ਬੰਦਾ ਕੁਛ ਨਾ ਕੁਛ ਕਰ ਵੀ ਜਾਂਦਾ ਹੈਗਾ।
ਹਾਂਜੀ।
ਤੂੰ ਕੋਈ ਗੱਲ ਕਹਿਣਾ ਚਾਹੁੰਦਾ ਹੋਵੇਂ?
ਬਸ ਸਹਿਮਤ ਹਾਂ ਬਾਈ ਬਾਈ ਦੇ ਨਾਲ।
ਤੂੰ ਤਾਂ ਸਾਰਿਆਂ ਨਾਲ ਹੀ ਸਹਿਮਤ ਹੈ। ਤੂੰ ਸਹਿਮਤ ਕਿਹਦੇ ਨਾਲ, ਮੈਨੂੰ ਐ ਦੱਸ ਯਾਰ, ਹੈਂ? ਉਹੀ ਬੌਲੀਆਂ ਗੱਲਾਂ ਕਰ, ਕੋਈ ਕੋਈ ਗੱਲ ਬਸ ਨਾ ਕੋਈ
ਨਾ ਬਸ ਸੈੱਟ ਆ ਬਾਈ।
ਸੈੱਟ ਤਾਂ ਹੈਗਾ, ਮੈਨੂੰ ਪਤਾ ਹੈ, ਲੋੜ ਹੀ ਨਹੀਂ ਕਹਿਣ ਦੀ। ਮੈਂ ਕਦੋਂ ਕਹਿਣਾ ਵੀ ਸੈੱਟ ਨਹੀਂ ਗਾ ਮੈਂ?
ਨਾ ਪੰਜਾਬ ਪੰਜਾਬੀਆਂ ਦੇ ਨਾਲ ਹੀ ਚੱਲਣਾ ਚਾਹੀਦਾ ਬਾਈ, ਪੰਜਾਬੀਆਂ ਦੇ ਨਾਲ ਚੱਲਣਾ ਚਾਹੀਦਾ, ਇੱਥੇ ਹੀ ਰਹਿਣਾ ਚਾਹੀਦਾ ਪੰਜਾਬ 'ਚ, ਆਪਦਾ ਵਧੀਆ ਖੇਤੀਬਾੜੀ ਕਰਨੀ ਚਾਹੀਦੀ ਹੈ ਬਾਈ।
ਸਾਰੀ ਸੈੱਟ ਨਹੀਂ ਅਗਰ। ਹਾਂ। ਹੂੰ ਹੂੰ ਖੇਤੀਬਾੜੀ ਵੀ ਕਰੋ। ਕੀ ਕੀ ਸ਼- ਹਾਂ ਹਾਂ ਬਈ, ਪਹਿਲਾਂ ਤੁਸੀਂ ਜ਼ਰੂਰ ਦੱਸੋ।
ਇੱਕ
ਆਉਣ ਦੋ, ਆਉਣ ਦੋ, ਇਹ ਤਾਂ ਕੋਈ ਚੱਕਰ ਨਹੀਂ, ਤਾਂ ਲੰਮਾ ਸਫ਼ਰ।
ਬਾਹਲੀਆਂ ਗੱਲਾਂ ਕੋਈ ਕੋਈ ਚੱਕਰ ਤਾਂ ਨਹੀਂ। ਇੱਕ ਆਪਣਾ ਭਰਾ ਆਹ ਰਿਸ਼ਤੇਦਾਰੀ ਚੋਂ ਮਾਸੀ ਦਾ ਮੁੰਡਾ ਗਾ, ਸਗੀ ਮਾਸੀ ਦਾ, ਉਹ ਪੀ ਆਰ ਹੋ ਕੇ ਇੱਧਰ ਆ ਗਿਆ।
ਹੂੰ। ਹੂੰ ਠੀਕ ਹੈ।
ਉਹ ਇੱਧਰ ਕੰਮ ਕਰਨਾ ਚਾਹੁੰਦਾ, ਨਾਲ ਖੇਤੀ ਕਰਨਾ ਚਾਹੁੰਦਾ।
ਠੀਕ ਹੈ।
ਇੱਥੇ ਐਗਜ਼ਾਮਪਲ ਬਹੁਤ ਵੱਡੀ ਆ, ਉਹ ਪੀ ਆਰ ਆ, ਇੱਧਰ ਆ ਕੇ ਬੈਠਾ, ਕਿਉਂਕਿ ਹੁਣ ਟਾਈਮ ਹੈ ਕਮਾਈ ਦਾ।
ਹੂੰ
ਉਹ ਇੱਧਰ ਆ ਕੇ ਬੈਠਾ, ਕਹਿੰਦਾ ਮੈਂ ਖੇਤੀ ਕਰੂੰ, ਆਪਦਾ ਕੋਈ ਬਿਜ਼ਨਸ ਖੋਲ੍ਹੂੰ।
ਹੂੰ ਬਿਲਕੁਲ, ਮੈਂ ਤਾਂ ਆਪ ਕਹਿੰਦਾ ਵੀ ਮਿੱਤਰੋ, ਜਿਹਦੇ ਕੋਲੇ ਸਕਿੱਲ ਹੈ ਉਹ ਪੰਜਾਬ 'ਚ ਵੀ ਕਾਮਯਾਬ ਹੈ, ਜਿਹਦੇ ਕੋਲੇ ਸਕਿੱਲ ਨਹੀਂ ਉਹ ਉੱਥੇ ਵੀ ਫੇਲ ਹੈ ਤੇ ਇੱਥੇ ਵੀ ਫੇਲ ਹੈ।
ਪੰਜਾਬ 'ਚ ਰਹੋ ਯਾਰ ਬਾਈ।
ਮੇਰਾ ਭਰਾ, ਡਿਪੈਂਡ ਤੁਹਾਡੇ ਤੇ ਹੈ, ਜਿਹੋ ਜਿਹਾ ਆਪਦੇ ਟੈਲੈਂਟ ਨੂੰ ਅੱਗੇ ਲਿਆਓਗੇ। ਇੱਕ ਗੱਲ ਦੇਖੋ ਤੁਸੀਂ, ਬੰਦੋ ਬਾਹਰੇ ਆ ਕੇ ਨਾ ਉੱਥੋਂ ਇੱਥੇ ਆ ਕੇ ਬੜਾ ਕਾਮਯਾਬ ਹੋਗੇ।
ਮੈਂ ਹੁਣ ਮੈਂ ਵੀ ਹੁਣ ਪੀ ਟੀ ਨਹੀਂ ਕਰ ਰਿਹਾ, ਮੈਂ ਦੋਸਤ ਉਹ ਗਗਨਾ ਮੁੰਡਾ, ਉਹਦੇ ਕਹਿਣ 'ਤੇ ਆਇਆ ਗਾ।
ਨਹੀਂ, ਵਧੀਆ ਗੱਲ ਆ ਵੀ, ਵਧੀਆ ਗੱਲ।
ਮਾੜਾ ਮੋਟਾ ਦੱਸਣ ਦੇ ਬਾਰੇ ਕੁਛ ਵੀ ਆ।
ਨਹੀਂ, ਚੰਗੀ ਗੱਲ ਆ ਬਾਈ, ਅਸੀਂ ਤਾਂ ਆਪ ਕਹਿੰਦੇ ਕਿਤੇ ਨਾ ਕਿਤੇ ਚੰਗਾ ਸੁਨੇਹਾ ਅੱਜ ਦੇ ਯੂਥ ਨੂੰ ਜਾਣਾ ਚਾਹੀਦਾ ਹੈਗਾ।
ਹਾਂਜੀ ਬਾਈ, ਹਾਂਜੀ ਬਾਈ।
ਠੀਕ ਹੈ ਬਾਈ, ਤੇ ਕੋਈ ਲਾਸਟ ਤੇ ਕੋਈ ਦੇ ਸੁਨੇਹਾ?
ਬਸ ਬਈ ਨਾਲ ਖੜ੍ਹੇ ਹਾਂ ਕਿਸਾਨਾਂ ਦੇ ਨਾਲ ਹੀ।
ਉਹ ਨਾ ਮੈਨੂੰ ਪਤਾ ਤੂੰ ਨਾਲ ਹੈ, ਮੈਂ ਨਹੀਂ ਮੁੱਕਰਦਾ। ਉਹਨਾਂ ਬੱਚਿਆਂ ਨੂੰ ਮੋਟੀਵੇਟ ਕਰ ਜਿਹੜੇ ਜਵਾਕ ਅੱਜ ਦੇ ਜਵਾਕ ਨਸ਼ਿਆਂ ਤੇ ਲੱਗਦੇ ਆ ਯਾਰ।
ਨਸ਼ਿਆਂ ਤੋਂ ਬਈ ਦੂਰ ਰਹਿਣਾ ਚਾਹੀਦਾ ਜਮਾਂ, ਨਸ਼ੇ ਕਰਨੀ ਨਹੀਂ ਚਾਹੀਦੇ।
ਹਾਂ, ਨਸ਼ੇ ਕਰਕੇ ਕੀ ਖੱਟਿਆ ਕਿਸੇ ਨੇ?
ਹੋਰ ਬਈ।
ਕਿਹੜੇ ਕਿਹੜੇ ਨਸ਼ੇ ਅੱਜ ਅੱਜ ਦੀ ਮੰਡੀਰ ਕਰਦੀ ਹੈ?
ਹੁਣ ਪਤਾ ਹੀ ਆ ਬਈ ਤੈਨੂੰ ਵੀ।
ਉਹ ਮੈਂ ਥੋੜੀ ਕਰਦਾ, ਇੱਕ ਓਵਰਆਲ ਜਿਹਾ ਹੁੰਦਾ ਨਾ ਵੀ ਬਈ ਆਹ ਨਸ਼ੇ ਅੱਜ ਦੀ ਮੰਡੀਰ ਬਾਹਲੇ ਕਰਦੀ ਹੈ।
ਅੱਜ ਕੱਲ੍ਹ ਤਾਂ ਯਾਰ ਸਿਗਨੇਚਰਾਂ ਦਾ ਦੌਰ ਚੱਲੀ ਜਾਂਦਾ। ਐ ਯਾਰ।
ਸਿਗਨੇਚਰ ਦਾ ਦੌਰ ਚੱਲਦਾ ਹੈ।
ਹਾਂ।
ਇੱਕ ਜਿਵੇਂ ਕਈ ਵਾਰੀ ਬੰਦੇ ਨੇ ਅੱਖ ਕਢਾਉਣੀ ਹੋਵੇ, ਅੱਖ ਕਢਾਉਣ ਲਈ ਕਿਹੜਾ ਨਸ਼ਾ ਵਰਤਿਆ ਜਾਂਦਾ?
ਹੁਣ ਤਾਂ ਬਈ ਫੀਮ ਹੀ ਚੱਲਦੀ ਹੈ।
ਅੱਛਾ, ਫਿਰ ਅਫੀਮ ਚੱਲਦੀ ਹੈ। ਹੈਂ, ਤੇ ਉਹ ਨਸ਼ੇ ਤਾਂ ਨਹੀਂ ਕਰਨੇ ਚਾਹੀਦੇ ਯਾਰ, ਮਾੜੀ ਗੱਲ ਆ ਨਾ ਨਸ਼ੇ।
ਹਾਂ। ਨਾ ਕਰਨੀ ਨਹੀਂ ਚਾਹੀਦੀ ਮਾੜੀ ਫੁੱਲ ਕਿਸਾਨਾਂ ਨਾਲ ਖੜ੍ਹੇ ਆ।
ਕਿਹਦੇ ਨਾਲ ਖੜਿਆ ਤੂੰ, ਮੈਨੂੰ ਐਂ ਦੱਸ। ਇਹ ਬੰਦਾ ਗੋਟਾ ਮੇਰਾ ਭਰਾ। ਤੇ ਕੋਈ ਤੂੰ ਯੂਥ ਨੂੰ ਸੁਨੇਹਾ ਦੇ ਕੋਈ ਆਪਣੇ ਵੱਲੋਂ, ਚਾਹੇ ਕਿਸਾਨਾਂ ਲਈ ਦੇ ਦੇ।
ਬਸ ਬਾਈ ਵੱਧ ਤੋਂ ਵੱਧ ਸਪੋਰਟ ਕਰੋ ਕਿਸਾਨਾਂ ਦੀ, ਉੱਥੇ ਜਾਓ ਖਨੌਰੀ ਬਾਰਡਰ 'ਤੇ, ਹੌਲੀ ਹੌਲੀ ਆਪੇ ਜਿੱਤ ਜਾਂਦੇ ਬਾਈ, ਸਬਰ ਨਾਲ ਜਿੱਤਿਆ ਜਾਊ।
ਹੂੰ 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 ਇੱਕ ਮੈਨੂੰ ਹੋਰ ਦੱਸ ਯਾਰ ਨਾ, ਇੱਕ ਅੱਜ ਦੇ ਜਵਾਕ ਨਾ ਇੱਕ ਉਹ ਇੱਥੇ ਬੁੱਲ੍ਹ ਵਾਲਾ ਨਸ਼ਾ ਕੀ ਕਹਿੰਦੇ ਨੇ ਉਹਨੂੰ?
ਕੂਲਿਪ।
ਕੂਲਿਪਾਂ ਜਵਾਕ ਬਹੁਤ ਲਾਉਂਦੇ ਆ ਯਾਰ।
ਆਪਾਂ ਤਾਂ ਲਾਈ ਨਹੀਂ ਬਾਈ
ਉਹ ਮੈਂ ਤਾਂ ਕਿਹਾ ਹੀ ਨਹੀਂ, ਮੈਂ ਤਾਂ ਕਿਹਾ ਵੀ ਅੱਜ ਦੀ ਮੰਡੀਰ ਇਹ ਨਸ਼ੇ ਕਰਦੀ ਐ।
ਉਹ ਕੀ ਪਤਾ ਬਈ ਅੱਡੋ ਅੱਡ ਟਰੈਂਡ ਚੱਲਿਆ ਹੋਇਆ ਨਾ ਅੱਜ ਕੱਲ੍ਹ।
ਅੱਛਾ, ਦੌਰ ਕਿਹੜੀ ਚੀਜ਼ ਦਾ ਸੀ? ਦੌਰ ਕਿਹੜੇ ਨਸ਼ੇ ਦਾ ਸੀ?
ਸੋ ਨੇਚਰ ਆਇਆਂ ਦਾ ਚੱਲੀ ਜਾਂਦਾ ਉਹਦੇ ਯਾਰ।
ਟ੍ਰੈਂਡ ਕਿਹੜੇ ਦਾ?
ਟ੍ਰੈਂਡ ਤਾਂ ਸਾਰੇ ਨਸ਼ੇ ਦੀ ਆ।
ਲਾ ਯਾਰ ਭਰਾ ਲਈ ਤਾੜੀ ਲਾਓ ਯਾਰ, ਬਹੁਤ ਘੈਂਟ ਬੰਦਾ ਹੈ। ਮੈਮ ਦਾ ਵਿਆਹ ਹੋਇਆ ਹੋਇਆ ਹੈ। ਕਿੰਨਾ ਸਮਾਂ ਹੋ ਗਿਆ ਵਿਆਹ ਨੂੰ ਜੀ?
ਪੰਜ ਸਾਲ ਹੋ ਗਏ।
ਹਾਂ, ਫਿਰ ਤਾਂ ਪੁਰਾਣੇ ਖੁੰਡੋ ਜੀ। ਹੈਂ, ਵਿਆਹ ਚ ਗਿਆ ਹੈ। ਕਿਵੇਂ ਲੱਗਦੇ ਵਿਆਹ ਤੋਂ ਬਾਅਦ ਦੀ ਲਾਈਫ ਜੀ?
ਬਹੁਤ ਵਧੀਆ ਜੀ।
ਤੁਹਾਡੀ ਨਹੀਂ, ਉਹਨਾਂ ਦੀ ਪੁੱਛਿਆ ਜੀ।
ਉਹਨਾਂ ਦੀ ਬਹੁਤ ਵਧੀਆ।
ਉਹਨਾਂ ਦੀ ਵਧੀਆ ਜੀ।
ਹਾਂਜੀ।
ਕਿਵੇਂ ਇੱਕ ਕਹਿੰਦੇ ਗੱਲ ਕਹਿੰਦੇ ਵੀ ਜਿਹਨੇ ਵਿਆਹ ਦਾ ਲੱਡੂ ਖਾਇਆ ਉਹ ਵੀ ਪਛਤਾਉਂਦਾ, ਜਿਹਨੇ ਨਹੀਂ ਖਾਇਆ।
ਹਾਂਜੀ, ਇਹ ਗੱਲ ਸੱਚੀ ਤਾਂ ਹੈਗੀ, ਪਰ ਸਾਡੀ ਲਾਈਫ ਤਾਂ ਵਧੀਆ ਲੰਘ ਰਹੀ ਹੈ।
ਨਹੀਂ, ਮੈਂ ਤਾਂ ਕਹਾਵਤ ਬਾਰੇ ਪੁੱਛਿਆ ਜੀ। ਕਹਾਵਤ ਇਹ ਬਣੀ ਹੈ ਕਿਤੇ ਨਾ ਕਿਤੇ ਜਾਇਜ਼ ਹੈਗੀ ਕਹਾਵਤ ਜੀ ਇਹ?
ਹਾਂਜੀ, ਹੋ ਜਾਂਦਾ ਇੱਦਾਂ ਥੋੜ੍ਹਾ ਬਹੁਤ ਚੱਲਦਾ ਜੀ ਰਿਸ਼ਤਿਆਂ 'ਚ।
ਰਿਸ਼ਤਿਆਂ 'ਚ ਚੱਲਦਾ ਜੀ।
ਹਾਂ।
ਪੰਜ ਸਾਲਾਂ 'ਚ ਜੀ ਉਹਨਾਂ 'ਚ ਕਿੰਨਾ ਕੁ
ਚੇਂਜ ਆਇਆ, ਬਹੁਤ ਚੇਂਜ ਆਇਆ ਜੀ।
ਹਾਂ ਕੀ ਕੀ ਉਹਨਾਂ ਤੇ ਅਤਿਆਚਾਰ ਹੁੰਦਾ ਜਿਹੜੇ ਲਈ?
ਕੋਈ ਨਹੀਂ, ਅੱਤਿਆਚਾਰ ਕੋਈ ਨਹੀਂ ਹੁੰਦਾ ਜੀ।
ਹਾਂ, ਕਿਹੜੇ ਕਿਹੜੇ ਕੰਮ ਕਰਾਉਂਦੇ ਜੀ?
ਵਧੀਆ ਸਪੋਰਟ ਕਰਦੇ ਨੇ, ਘਰ 'ਚ ਵੀ ਸਪੋਰਟ ਕਰਦੇ ਆ ਜੀ, ਹੈਲਪ ਕਰਦੇ ਆ।
ਘਰ 'ਚ ਮੈਂ ਸਮਝ ਗਿਆ ਰੋਟੀ ਲਾਉਣੀ ਹੋ ਗਈ, ਭਾਂਡੇ ਮਾਂਜਣੇ ਹੋ ਗਏ ਜੀ।
ਨਹੀਂ, ਇੱਦਾਂ ਜਿੱਦਾਂ ਡਿਊਟੀ ਟਾਈਮ ਤੋਂ ਥੋੜ੍ਹਾ ਲੇਟ ਹੋ ਜਾਂਦੇ ਹਾਂ ਹੈ ਨਾ, ਅਤੇ ਲੋੜ ਪੈ ਨਹੀਂ ਨਹੀਂ, ਮੇਰੇ ਨਾਲ ਹੀ ਆਉਂਦੇ ਆ ਜੀ ਜੋਬ 'ਤੇ, ਫਿਰ ਥੋੜ੍ਹਾ ਨਾਲ ਕਰਵਾ ਦਿੰਦੇ ਆ, ਟਾਈਮ ਮੈਨੇਜ ਹੋ ਜਾਂਦਾ।
ਹਾਂ, ਫਿਰ ਤੁਹਾਡੇ ਜਾਂਦੇ ਨੂੰ ਭਾਂਡੇ ਮਾਂਜੇ ਪਏ ਹੁੰਦੇ ਜੀ। ਹੈਂ। ਹਾਂ, ਨਹੀਂ ਚਲੋ ਚੰਗੀ ਗੱਲ ਅਸੀਂ ਕਹਿੰਦਾ ਵੀ ਕੰਮ ਕੁੰਮ ਨਾਲ ਕਰਾਉਣਾ ਚਾਹੀਦਾ ਜੀ, ਹਨਾ?
ਹਾਂਜੀ, ਜ਼ਰੂਰੀ ਹੈ ਜੀ।
ਹਾਂ,
ਹੁਣ ਬਾਹਰ ਜਾਣਾ ਫਿਰ ਇੰਡੀਪੈਂਡੈਂਟ ਤਾਂ ਹੋਣਾ ਹੀ ਚਾਹੀਦਾ ਹੈ ਨਾ ਜੀ।
ਉਹ ਤਾਂ ਤੁਸੀਂ ਪੂਰਾ ਇੰਡੀਪੈਂਡੈਂਟ ਕਰਤਾ ਹੋਣਾ ਜੀ ਵਿਚਾਰਾ।
ਹੋਣਾ ਵੀ ਚਾਹੀਦਾ ਜੀ ਸਾਰਿਆਂ ਨੂੰ।
ਹਾਂ ਹਾਂ, ਕਿਹੜੇ ਕਿਹੜੇ ਕੰਮ ਨੇ ਜਿਹੜਾ ਲੋੜ ਤੋਂ ਵੱਧ ਨਹੀਂ ਕਰਾਉਂਦੇ?
ਨਾ ਲੋੜ ਤੋਂ ਵੱਧ ਨਹੀਂ ਕਰਵਾਉਂਦੇ ਪਰ।
ਉਹ ਭੋਲੇ ਭਗਤ ਦੀਆਂ ਕੋਈ ਮੈਨੂੰ ਕੋਈ ਉਹ ਦੱਸੋ, ਕੋਈ ਲਾਹ ਦੱਸੋ ਵੀ ਹਾਂ ਵੀ ਉਹ ਭੋਲੇ ਭਗਤ ਦੀਆਂ ਆਹ ਮੈਨੂੰ ਵਧੀਆ ਗੱਲਾਂ ਲੱਗਦੀਆਂ ਨੇ ਜੀ।
ਸਾਰੀਆਂ ਹੀ ਵਧੀਆ ਨੇ ਜੀ ਉਹਨਾਂ ਦੀ।
ਲੜਦਾ ਕੌਣ ਆ ਪਹਿਲਾਂ ਤੁਹਾਡੇ ਦੋਨਾਂ ਚੋਂ ਜੀ?
ਦੋਨੇ ਇਕੱਠੇ ਹੀ ਲੜ ਪੈਂਦੇ ਹਾਂ, ਇਕੱਠੇ ਹੀ ਬੋਲ ਪੈਂਦੇ ਹਾਂ ਜੀ।
ਅੱਛਾ, ਇਕੱਠੇ ਹੀ ਲੜਦੇ ਹੋ ਜੀ।
ਤਾਰੀਫ ਮਤਲਬ ਉਹ ਗੁੱਸਾ ਕੰਟਰੋਲ ਕਰ ਲੈਂਦੇ ਆ, ਮੈਂ ਥੋੜ੍ਹਾ ਜ਼ਿਆਦਾ ਕਰਦੀ ਹਾਂ।
ਤੁਸੀਂ ਗੁੱਸਾ ਜ਼ਿਆਦਾ ਕਰਦੇ ਹੋ ਜੀ।
ਹਾਂਜੀ, ਸਿਚੁਏਸ਼ਨ ਨੂੰ ਸੰਭਾਲ ਲੈਂਦੇ ਨੇ ਉਹ।
ਇੱਕ ਤਾਂ ਉਹਦੀ ਉਹਨੂੰ ਪਤਾ ਲੱਗ ਗਿਆ ਨਾ ਵੀ ਪੂਰਾ ਰੂਹ ਧਾਰ ਲੈ ਅੱਜ ਤਾਂ, ਅੱਜ ਨਹੀਂ ਛੱਡਦੀ। ਅੱਛਾ ਹਾਂ ਜੀ, ਸਿਚੁਏਸ਼ਨ ਨੂੰ ਸਾਂਭ ਲੈਂਦੇ ਜੀ ਉਹ। ਠੀਕ ਹੈ, ਦੋ ਚੀਜ਼ਾਂ ਹੋ ਗਈਆਂ।
ਵਧੀਆ ਨੇਚਰ ਵਧੀਆ ਜੀ ਉਹਨਾਂ ਦਾ, ਰਿਸ਼ਤਿਆਂ ਨੂੰ ਵਧੀਆ ਸੰਭਾਲਣਾ ਆਉਂਦਾ ਕਿਸੇ ਵੀ ਸਿਚੁਏਸ਼ਨ 'ਚ ਨੇ ਸਾਰੇ।
ਇੱਕ ਇੱਕ ਨੇਚਰ ਵਧੀਆ। ਨਹੀਂ, ਚੰਗੀ ਗੱਲ ਹੈ, ਚੰਗੀ ਗੱਲ ਹੈ ਜੀ, ਵਧੀਆ।
ਹਾਂਜੀ, ਘਰ 'ਚ ਵੀ ਸਪੋਰਟ ਕਰਦੇ ਆ।
ਹਾਂ, ਵਧੀਆ ਬੌਂਡਿੰਗ ਬਣੀ ਹੋਈ ਹੈ ਜੀ।
ਹਾਂਜੀ, ਬਹੁਤ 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 ਜ਼ਿਆਦਾ ਜੀ।
ਖੁਸ਼ ਹੋ ਆਪਣੀ ਲਾਈਫ ਤੋਂ ਜੀ? ਚਲੋ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਜੀ। ਤੇ ਮਿੱਤਰੋ, ਇੱਥੇ ਮੈਂ ਦੁਬਾਰਾ ਫੇਰ ਤੁਹਾਨੂੰ ਦੱਸਦਾ ਜੀ, ਇੰਡੋ ਕੈਨੇਡੀਅਨ ਇੰਸਟੀਚਿਊਟ ਹੈ ਜੀ, ਮਾਨਸੇ ਵਿੱਚ ਪੈਂਦਾ। ਤੇ ਖਾਸ ਗੱਲ ਇਹ ਇੰਸਟੀਚਿਊਟ ਦੀ ਇਹੀ ਹੈ ਜੀ, ਆਇਲਸ ਪੀਟੀ ਲਈ ਮੰਨਿਆ ਪਰਮੰਨਿਆ ਇੰਸਟੀਚਿਊਟ ਹੈ। ਤੇ ਜ਼ਿਆਦਾਤਰ ਬੱਚੇ ਦੂਰੋਂ ਦੂਰੋਂ ਵੀ ਪੀਟੀ ਜਾਂ ਆਇਲਸ ਕਰਨੀ ਹੋ। ਸੋ ਕਿਤੇ ਨਾ ਕਿਤੇ ਜੇ ਕੋਈ ਬੱਚਾ ਫਿਲਹਾਲ ਦੀ ਘੜੀ ਮੈਂ ਗੱਲਬਾਤ ਕਰਾਂ, ਆਫ ਸੀਜ਼ਨ ਦੇ ਹੋਣ ਦੇ ਬਾਵਜੂਦ ਵੀ ਹੈ ਨਾ, ਬੱਚੇ ਇੱਥੇ ਨੇ ਲੱਗੇ ਹੋਏ, ਤਾਂ ਕਿਤੇ ਨਾ ਕਿਤੇ ਇੱਕ ਚੰਗੀ ਕੁਆਲਿਟੀ ਜਿਹੜੀ ਜ਼ਰੂਰ ਮੈਟਰ ਕਰਦੀ ਹੈ। ਸੋ ਜੇਕਰ ਤੁਸੀਂ ਵੀ ਆਇਲਸ ਪੀਟੀ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਇੱਥੇ ਵਿਜ਼ਿਟ ਕਰਿਓ। ਤੇ ਲਾਸਟ ਤੇ ਮਿੱਤਰੋ ਫਿਰ ਕਰੋ ਐਂਡਿੰਗ, ਲਾਓ ਸਾਰੇ ਤਾੜੀਆਂ ਤੇ ਦਿਓ ਇਜਾਜ਼ਤ।
Thank you ਜੀ।
Thank you so.